ਤੇ ਹਾਂਜੀ, ਲਓ ਜੀ, ਹੁਣ ਪਹੁੰਚ ਚੁੱਕੇ ਹਾਂ ਮਲੇਰਕੋਟਲਾ। ਮਲੇਰਕੋਟਲੇ ਦੇ ਵਿੱਚ ਹੈ ਕਿੱਥੇ ਆ ਜੀ, ਇਹ ਤੁਹਾਨੂੰ ਐਡਰੈਸ ਦੱਸਾਂਗੇ ਬਾਅਦ ਦੇ ਵਿੱਚ। ਸਭ ਤੋਂ ਪਹਿਲਾਂ ਅੱਜ ਆ ਪਹੁੰਚੇ ਆ ਜੀ, ਆਹ ਤੁਸੀਂ ਬੋਰਡ ਦੇਖ ਲਓ ਇੱਕ, ਠੀਕ ਹੈ ਜੀ, ਚਟਪਟਾ ਚਟਪਟੀ ਚਿਕਨ biriyani ਬਾਈ ਹੁਣੀ ਇੱਥੇ ਇੱਥੇ ਬਣਾਉਂਦੇ ਨੇ। ਤੇ ਇੱਥੇ ਆਪਣੇ ਨੌਜਵਾਨ ਆ ਮੁੰਡਾ ਇਹ ਵਾਲਾ। ਬਾਈ, ਕੀ ਹਾਲ ਚਾਲ?
ਠੀਕ ਹੈ ਜੀ, ਬਹੁਤ ਵਧੀਆ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਅੱਛਾ ਭਾਜੀ, ਪਹਿਲਾਂ ਤਾਂ ਮੈਨੂੰ ਇਹ ਗੱਲ ਦੱਸੋ ਵੀ ਕੀ ਕੀ ਬਣਾਉਂਦੇ ਹੋ ਤੁਸੀਂ?
ਆਪਣੇ ਕੋਲੇ ਬਾਈ ਹੁੰਦਾ ਹੈ ਸਭ ਤੋਂ ਸਪੈਸ਼ਲ ਜਿਹੜੀ ਆਪਣੀ ਚਿਕਨ biriyani ਹੈ।
ਚਿਕਨ biriyani, ਇੱਧਰ ਅੱਗੇ ਆ ਜਾਓ ਭਾਜੀ।
ਚਿਕਨ biriyani ਜਿਹੜੀ ਆਪਣੀ ਆ, ਉਹ ਦੋ ਤਰ੍ਹਾਂ ਦੀ ਹੈ।
ਅੱਛਾ।
ਇੱਕ ਤਾਂ ਨਾਰਮਲੀ ਚਿਕਨ biriyani ਹੁੰਦੀ ਹੈ ਮਸਾਲੇ ਵਾਲੀ।
ਅੱਛਾ।
ਇੱਕ ਹੁੰਦੀ ਹੈ ਤਵੀ 'ਤੇ, ਅਸੀਂ ਆਪਣੀ ਖੁਦ ਇੱਕ ਆਈਟਮ ਡਿਸ਼ ਨੇ ਉਹ ਕੀਤੀ ਅਪਡੇਟ, ਉਹ ਤਵੀ 'ਤੇ ਤਿਆਰ ਕਰਦੇ ਹਾਂ।
ਅੱਛਾ।
ਉਹ 'ਤੇ ਕਰੀਮ ਵਗੈਰਾ ਪਾ ਕੇ, ਐਗ ਔਰ ਬਟਰ ਵਾਲੀ ਜਿਹੜੀ ਕਰੀਮ ਹੈ ਉਹ ਪਾ ਕੇ, ਮਸਾਲੇ ਵਗੈਰਾ ਪਾ ਕੇ, ਸਾਰੇ ਸੈਲਡ ਉਹ 'ਚ ਐਡ ਹੁੰਦੇ ਨੇ। ਉਹ ਤਵੀ 'ਤੇ ਇੱਕ ਤਰ੍ਹਾਂ ਦਮ ਲੱਗ ਜਾਂਦਾ ਉਹਨੂੰ, ਉਹ ਐਨ ਕਰੀਮੀ ਹੋ ਜਾਂਦੀ ਹੈ।
ਹੂੰ। ਅੱਛਾ।
ਉਹ ਅਫਗਾਨੀ ਟਾਈਪ ਹੋ ਜਾਂਦੀ ਹੈ, ਉਹ ਮਸਾਲਾ ਕੀਮਾ biriyani ਹੁੰਦੀ ਹੈ। ਜਿਹੜਾ ਉਹਦੇ ਵਿੱਚ ਕੀਮਾ ਐਡ ਹੁੰਦਾ, ਉਹ ਚਿਕਨ ਦਾ ਬੋਨਲੈਸ ਹੁੰਦਾ।
ਅੱਛਾ। ਅੱਛਾ।
ਹਾਂਜੀ, ਚੈਸਟ ਦੇ ਪੀਸ ਹੁੰਦੇ ਨੇ, ਉਹ ਕੀਮਾ ਐਡ ਕਰਕੇ ਉਹਨੂੰ ਕੀਮਾ biriyani ਆਪਣੀ।
ਅੱਛਾ, ਉਹਨੂੰ ਕੀਮਾ biriyani ਕਹਿੰਦੇ ਹੋ।
ਹਾਂਜੀ।
ਤੇ ਚਟਪਟੀ biriyani ਕਿਹੜੀ ਆ?
ਚਟਪਟੀ biriyani ਹੈ ਸਿੰਪਲ, ਜਿਹੜੀ ਆਪਾਂ ਕਹਿ ਦਿੰਦੇ ਆ ਨਾ। ਆਹ ਦੇਖੋ, ਤੁਹਾਨੂੰ ਮੈਂ ਐਡ ਉਹ ਕਰਕੇ ਦਿਖਾਉਂਦਾ। ਇਹ ਹੁੰਦੀ ਹੈ ਸਿੰਪਲ ਚਿਕਨ biriyani ਚਟਪਟੀ।
ਓਕੇ।
ਇਹਦੇ ਵਿੱਚ ਚਿਕਨ ਦੇ ਪੀਸ ਹੁੰਦੇ ਨੇ।
ਅੱਛਾ।
ਹਾਂਜੀ।
ਕੀ ਬਾਤ।
ਇਹ ਚਟਪਟੀ ਚਿਕਨ biriyani ਹੁੰਦੀ ਹੈ।
ਅੱਛਾ, ਤੇ ਇਹ ਹੁੰਦੀ ਆ।
ਜਿਹੜੀ ਉਹ ਵਾਲੀ ਹੁੰਦੀ ਹੈ, ਇਹੀ ਰਾਈਸ ਤਵੀ 'ਤੇ ਐਡ ਕਰਕੇ ਕਰੀਮਾਂ ਵਗੈਰਾ ਪਾ ਕੇ, ਉਹ ਉਹ ਵਾਲੀ ਹੁੰਦੀ ਹੈ।
ਅੱਛਾ। ਅੱਛਾ, ਮੈਨੂੰ ਇਹ ਗੱਲ ਦੱਸ, ਪਹਿਲਾਂ ਤਾਂ ਤੇਰੀ ਉਮਰ ਕਿੰਨੀ ਹੈ?
ਮੇਰੀ ਉਮਰ ਹੈਗੀ ਹੈ ਜੀ ਉੱਨੀ ਸਾਲ ਦੀ।
ਉੱਨੀ ਸਾਲ ਦੀ।
ਹਾਂਜੀ।
ਅੱਛਾ, ਤੇ ਕਿੰਨੇ ਵਜੇ ਤੋਂ ਸ਼ਾਪ ਸ਼ੁਰੂ ਕਰਦਾ ਤੇ ਕਿੰਨੇ ਵਜੇ ਤੱਕ ਤੇਰੀ ਸ਼ਾਪ ਹੁੰਦੀ ਹੈ?
ਆਪਣੀ ਸਵੇਰੇ ਨੌ ਸਾਢੇ ਨੌ ਵਜੇ ਤੋਂ ਸਟਾਰਟ ਹੋ ਜਾਂਦੀ ਹੈ ਜੀ।
ਅੱਛਾ।
ਪਹਿਲਾਂ ਮੇਰੇ ਡੈਡੀ ਆਉਂਦੇ ਨੇ, ਉਸ ਤੋਂ ਬਾਅਦ ਮੈਂ ਆਉਣਾ ਦਸ ਸਾਢੇ ਦਸ ਵਜੇ, ਅਤੇ ਉਸ ਤੋਂ ਬਾਅਦ ਮੇਰੀ ਡਿਊਟੀ ਸ਼ੁਰੂ ਹੋ ਜਾਂਦੀ ਹੈ।
ਅੱਛਾ। ਹੂੰ।
ਮੈਂ ਰਾਤ ਨੂੰ ਦੋ ਵਜੇ ਤੱਕ ਡਿਊਟੀ ਦਿੰਦਾ।
ਰਾਤ ਨੂੰ ਦੋ ਵਜੇ ਤੱਕ?
ਹਾਂਜੀ।
ਤੇ ਦੋ ਵਜੇ ਤੋਂ ਬਾਅਦ?
ਦੋ ਵਜੇ ਤੋਂ ਬਾਅਦ ਅਸੀਂ ਕਲੋਜ਼ਿੰਗ ਕਰਨ ਲੱਗਦੇ ਹਾਂ, ਦੋ ਢਾਈ ਤਿੰਨ ਵੱਜ ਜਾਂਦੇ ਨੇ ਦੁਕਾਨ ਵਧਾਉਂਦਿਆਂ ਨੂੰ। ਉਸ ਤੋਂ ਬਾਅਦ ਸਵੇਰੇ ਅਸੀਂ ਫਿਰ ਨੌ ਵਜੇ ਓਪਨ ਕਰ ਲੈਂਦੇ ਹਾਂ।
ਤੇ ਸੌਂਦੇ ਕਦੋਂ ਆ ਬਾਈ?
ਸੌਣ ਸੂਣ ਦਾ ਹੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ, ਇਹ ਉਮਰ 'ਚ ਕਾਹਨੂੰ ਨੀਂਦ ਆਉਂਦੀ ਹੈ।
ਹਾਂ। ਕਿਉਂ, ਕੀ ਗੱਲ ਵੀ ਐਸ ਉਮਰ 'ਚ ਕਿਹੜੀ ਸੱਟ ਐਡੀ ਖਾ ਕੇ ਬੈਠਾ ਬਾਈ?
ਬਸ ਇਹ ਕੰਮ ਨਾਲ ਪਿਆਰ ਹੀ ਇੰਨਾ ਪੈ ਚੁੱਕਿਆ ਜੀ। ਮੈਨੂੰ ਪੰਜ ਸਾਲ ਹੋ ਗਏ ਮੇਰੇ ਡੈਡੀ ਨਾਲ ਕੰਮ ਕਰਦਿਆਂ ਨੂੰ।
ਅੱਛਾ।
ਹਾਂਜੀ। ਪਹਿਲਾਂ ਮੈਂ ਸਕੂਲੋਂ ਪੜ੍ਹ ਕੇ ਆਉਂਦਾ ਹੁੰਦਾ ਸੀਗਾ, ਫਿਰ ਇਹ ਜੀ ਇਸ ਤਰ੍ਹਾਂ ਦੀ ਚੱਸ ਪਈ ਵੀ ਸਕੂਲੋਂ ਜੀਅ ਨਹੀਂ ਕੀਤਾ, ਬਸ ਕੰਮ ਕੰਮ, ਦੁਕਾਨ ਦੁਕਾਨ ਦਿਖਣ ਲੱਗੀ।
ਅੱਛਾ।
ਫਿਰ ਇਹ ਜਿਹਾ ਗਾਹਕਾਂ ਨਾਲ ਆਲੇ ਦੁਆਲੇ ਨਵੇਂ ਨਵੇਂ ਮੁੰਡੇ ਨਾਲ ਪਿਆਰ ਪੈਣ ਲੱਗਿਆ, ਬਸ ਫਿਰ ਇਹ ਦੁਕਾਨ 'ਤੇ ਹੀ ਇਸ ਤਰ੍ਹਾਂ ਦਿਲ ਲੱਗ ਗਿਆ ਵੀ ਦੁਕਾਨ ਤੋਂ ਬਾਅਦ ਕੁਛ ਨਹੀਂ।
ਕਿਆ ਬਾਤ। ਅੱਛਾ।
ਹਾਂਜੀ। ਮੈਂ ਸਵੇਰੇ ਨੌ ਵਜੇ ਦੁਕਾਨ 'ਤੇ ਆ ਕੇ ਰਾਤ ਨੂੰ ਦੋ ਵਜੇ ਹੀ ਘਰੇ ਜਾਂਦਾ।
ਤੇ ਕਿੰਨੇ ਸੌਣਾ ਕਿੰਨੇ ਵਜੇ ਆ ਬਾਈ? ਸੌਣਾ ਕਿੰਨੇ ਘੰਟੇ ਆ ਤੂੰ?
ਮੈਨੂੰ ਤਿੰਨ ਘੰਟੇ ਚਾਰ ਘੰਟੇ ਨੀਂਦ ਆਉਂਦੀ ਹੈ ਜੀ ਟੋਟਲ।
ਬਸ?
ਹਾਂਜੀ। ਦਿਨੇ ਤਾਂ ਮੈਨੂੰ ਕਦੇ ਹੁਣ ਆਈ ਓ ਨਹੀਂ, ਅੱਜ ਤੋਂ ਦੋ ਤਿੰਨ ਸਾਲ ਹੋ ਗਏ।
ਅੱਛਾ, ਮੈਨੂੰ ਇਹ ਪਤਾ ਲੱਗਾ ਵੀ ਤੇਰੀ biriyani ਜਿਹੜੀ ਆ ਲਗਭਗ ਬੜੀ ਜਲਦੀ ਵਿਕਦੀ ਆ, ਹੱਥੋਂ ਹੱਥ।
biriyani ਮਾਸ਼ਾਅੱਲਾ ਜਦੋਂ ਦੀ ਸਟਾਰਟ ਕੀਤੀ ਹੈ ਸਾਨੇ, ਐਂ ਲਾ ਲਓ ਸਾਨੂੰ ਪੰਜ ਸਾਲ ਹੋ ਗਏ।
ਅੱਛਾ।
ਪੰਜ ਸਾਲ ਮੇਰੇ ਡੈਡੀ ਨੇ ਤਿੰਨ ਚਾਰ ਸਾਲ ਮੈਨੂੰ ਕੰਮ ਸਿਖਾਇਆ ਮੈਨੂੰ ਸ਼ੁਰੂ ਤੋਂ।
ਹੂੰ।
ਮੇਰੇ ਡੈਡੀ ਨੇ biriyani ਸ਼ੁਰੂ ਕੀਤੀ ਸੀਗੀ, ਚਿਕਨ ਰੋਲ ਵਗੈਰਾ ਸਾਰਾ ਕੁਛ ਉਹਨਾਂ ਨੇ ਸ਼ੁਰੂ ਕੀਤਾ ਸੀਗਾ।
ਅੱਛਾ,
ਅੱਜ ਮੈंने ਉਹਨਾਂ ਤੋਂ ਸਾਰਾ ਕੰਮ ਉਹਨਾਂ ਨੂੰ ਹੁਨਰ ਲੈ ਲਿਆ ਆਪਣੇ ਹੱਥ। ਹੁਣ ਮੇਰੇ ਡੈਡੀ ਮੈਨੂੰ ਬਣਾ ਕੇ ਦੇ ਜਾਂਦੇ ਨੇ ਕਦੇ ਕਦੇ, ਜਾਂ ਫਿਲਹਾਲ ਮੈਂ ਆਪ ਤਿਆਰ ਕਰਦਾ ਟੋਟਲੀ ਸਾਰਾ।
ਕਿਆ ਬਾਤ ਹੈ।
ਉਹ ਰੈਸਟ ਕਰਦੇ ਨੇ ਹੁਣ, ਘਰੇ ਫ੍ਰੀ ਹੁੰਦੇ ਨੇ, ਮਤਲਬ ਕਿ ਉਹਨਾਂ ਨੂੰ ਬੜਾ ਉਹ ਕਰਦਾ ਮੈਂ, ਮਤਲਬ ਕਿ ਉਹਨਾਂ ਨੇ ਮੈਨੂੰ ਕੰਮ ਸਿਖਾਇਆ।
ਅੱਛਾ,
ਉਸਤਾਦ ਵੀ ਨੇ ਉਹ ਮੇਰੇ, ਮੇਰੇ ਡੈਡੀ ਵੀ ਨੇ, ਵੀ ਸਾਰਾ ਕੁਛ ਉਹੀ ਨੇ ਜਿਨ੍ਹਾਂ ਨੇ ਮੈਨੂੰ ਐਡਾ ਬੜਾ ਤਕੜਾ ਹੁਨਰ ਦਿੱਤਾ।
ਕਿਆ ਬਾਤ ਹੈ। ਮਤਲਬ ਹੁਣ ਬਾਪੂ ਪੂਰੀ ਟੈਨਸ਼ਨ ਫ੍ਰੀ ਆ ਹੁਣ। ਅੱਛਾ ਬਾਈ, ਹੋਰ ਘਰ ਚ ਕੌਣ ਕੌਣ ਆ?
ਹਾਂਜੀ ਹਾਂਜੀ। ਹੋਰ ਘਰ 'ਚ ਜੀ ਮੈਂ ਆ, ਮੇਰੇ ਸਿਸਟਰ ਨੇ ਦੋ, ਅਤੇ ਇੱਕ ਮੇਰੀ ਮਦਰ ਨੇ ਅਤੇ ਇੱਕ ਮੇਰੇ ਫਾਦਰ।
ਅੱਛਾ, ਤੁਹਾਡੇ ਫਾਦਰ।
ਹਾਂਜੀ
ਓਕੇ, ਤੇ ਮਤਲਬ ਘਰ ਚ ਫਾਦਰ ਸਾਹਿਬ ਹੁਣ ਨਜ਼ਾਰੇ ਲੈ ਰਹੇ ਨੇ ਤੇ ਤੁਸੀਂ ਇੱਥੇ ਕੰਮ ਕਰ ਰਹੇ ਹੋ।
ਹਾਂਜੀ ਹਾਂਜੀ। ਇਨਸ਼ਾਅੱਲਾ ਇੰਨੀ ਕੁ ਕੋਸ਼ਿਸ਼ ਹੈ ਕਿ ਵੀ ਮੇਰੇ ਡੈਡੀ ਨੂੰ ਇੰਨਾ ਕੁ ਰਿਸਪੋਂਸ ਹੋਰ ਕਰ ਦੇਣਾ ਵੀ ਉਹਨਾਂ ਨੂੰ ਇੱਦਾਂ ਨਾ ਲੱਗੇ ਵੀ ਮੈਨੂੰ ਹਲੇ ਹੋਰ ਵੀ ਲੋੜ ਹੈ।
ਹੈਂ,
ਉਹਨਾਂ ਨੂੰ ਮੈਨੂੰ ਸਾਰਾ ਹੀ ਆਪਣੇ 'ਤੇ ਸਾਰਾ ਸਿੱਟ ਲੈਣਾ।
ਕਿਆ ਬਾਤ ਹੈ,
ਮੈंने ਡੈਡੀ ਨੂੰ ਇੰਨੀ ਉਹ ਕਰ ਦੇਣੀ ਹੈ ਟੈਨਸ਼ਨ ਫਰੀ, ਬਸ ਉਹ ਇਹਨਾਂ ਨੂੰ ਇੰਨਾ ਕੁ ਡਿਊਟੀ ਰੱਖਣੀ ਹੈ ਵੀ ਆਓ ਗੇੜਾ ਮਾਰ ਕੇ ਜਾਓ ਬਸ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ।
ਤੇ ਬਾਈ ਉਹਦੇ ਵਾਸਤੇ ਹੋਰ ਮਿਹਨਤ ਕਰਨੀ ਪੈਣੀ ਆ, ਜਿਹੜੀ ਨੀਂਦ ਤੁਹਾਡੀ ਹੋਰ ਘਟ ਜਾਣੀ ਆ।
ਮਿਹਨਤ ਹੀ ਉਹਨਾਂ ਨੇ ਕਰਨੀ ਸਿਖਾਈ ਹੈ ਜੀ, ਜਿਵੇਂ ਉਹ ਸ਼ੁਰੂ ਤੋਂ ਕਰਦੇ ਆਏ ਨੇ ਉੱਦਾਂ ਹੀ ਮੈंने ਕਰਨੀ ਹੈ।
ਪਰ ਗੱਲ ਆ ਬਾਈ, ਨੀਂਦ ਹੋਰ ਘਟ ਜਾਣੀ ਆ ਫਿਰ।
ਨੀਂਦ ਤਾਂ ਕੋਈ ਚੱਕਰ ਹੀ ਨਹੀਂ ਯਾਰ, ਆਪਾਂ ਨੇ ਜਾਗ ਕੇ ਹੀ ਰਹਿਣਾ, ਫਿਰ ਲੋਕ ਹੀ ਸੌਣ, ਲੋਕ ਹੀ ਸੌਣਗੇ, ਆਪਾਂ ਜਾਗਾਂਗੇ ਜੀ।
ਕਿਆ ਬਾਤ ਹੈ ਬਾਈ, ਕਿਉਂਕਿ ਮੇਨ ਚੀਜ਼ ਗੱਲ ਆ ਵੀ ਜੇ ਬਈ ਉਹ ਦਿਨ ਰਾਤ ਇੱਕ ਵਾਰੀ ਬਾਈ ਕੋਲ ਆਏ ਸੀਗੇ ਤੇ ਰਾਤ ਨੂੰ ਬਾਈ ਕਿੰਨੇ ਗਿਆਰਾਂ ਬਾਰਾਂ ਵੱਜ ਗਏ ਸਾਨੂੰ ਆਉਂਦੇ ਨੂੰ ਨਾ, ਬਾਰਾਂ ਕੁ ਦਾ ਟਾਈਮ ਸੀ, ਸਾਢੇ ਬਾਰਾਂ ਪੌਣੇ ਇੱਕ ਵਜੇ ਆਏ ਸੀਗੇ ਤੇ ਸਾਨੂੰ ਬਾਈ ਦਾ ਅਸੀਂ ਰੋਲ ਖਾ ਕੇ ਗਏ, ਚਿਕਨ ਰੋਲ ਖਾਦਾ, ਬਹੁਤ ਟੇਸਟੀ ਸੀ।
ਹਾਂਜੀ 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 ਹਾਂਜੀ। ਉਸ ਟਾਈਮ ਤੁਸੀਂ ਆਏ ਸੀ ਸਾਢੇ ਬਾਰਾਂ ਪੌਣੇ ਇੱਕ ਵਜੇ। ਹਾਂਜੀ। ਉਸ ਦਿਨ ਦੀ ਉਹ ਮੈਂ ਤੁਹਾਡੀ ਵੇਟ ਕਰ ਰਿਹਾ, ਮੈਂ ਕਦੋਂ ਆਉਂਗੇ।
ਓਹ ਕਿਆ ਬਾਤ ਹੈ। ਅੱਜ ਸਾਡਾ ਮੇਰਾ ਉਦੋਂ ਦਾ ਤਮੰਨਾ ਸੀ ਵੀ ਭਰਾ ਦੇ ਕੋਲ ਜਾਣਾ ਜਾਣਾ, ਜਦੋਂ ਮਲੇਰਕੋਟਲੇ ਗਿਆ ਤੇ ਉਹਦੇ ਨੂੰ ਭਰਾ ਦਾ ਵਲੌਗ ਸ਼ੂਟ ਜ਼ਰੂਰ ਕਰਨਾ। ਬਾਈ ਅੱਜ ਦਿਖਾ ਫਿਰ ਕੀ ਕੀ ਹੋਰ ਕਰਦੇ।
ਹਾਂਜੀ। ਇੱਕ ਹੋਰ ਆਪਣੇ ਕੋਲ ਆਈਟਮ ਹੁੰਦੀ ਹੈ ਜੀ ਚਿਕਨ ਰੋਲ, ਜਿਹਨੂੰ ਦਿੱਲੀ 'ਚ ਸ਼ਾਵਰਮਾ ਕਿਹਾ ਜਾਂਦਾ, ਬਾਹਰ ਅਰਬੀ ਕੰਟਰੀਆਂ 'ਚ ਕਾਫੀ ਨਾਮ ਦਿੱਤੇ ਗਏ ਨੇ।
ਹਾਂ,
ਉਹਨੂੰ ਆਪਾਂ ਤਵੀ 'ਤੇ ਤਿਆਰ ਕਰਦੇ ਹਾਂ। ਹਾਲਾਂਕਿ ਮਲੇਰਕੋਟਲੇ 'ਚ ਕੋਈ ਮਲੇਰਕੋਟਲੇ 'ਚ ਤਵੀ 'ਤੇ ਸ਼ੋਰਮਾ ਕੋਈ ਨਹੀਂ ਬਣਾਉਂਦਾ, ਸਭ ਕੋਲੇ ਮਸ਼ੀਨ ਲੱਗੀ ਹੁੰਦੀ ਹੈ ਜਾਂ ਕੋਈ ਵੀ ਤੰਦੂਰੀ ਟਾਈਪ ਬਣਾਉਂਦੇ ਨੇ।
ਕਿਆ ਬਾਤ ਹੈ। ਨਹੀਂ ਬਣਾਉਣਾ। ਹੂੰ,
ਆਪਣਾ ਸਪੈਸ਼ਲ ਜਿਹੜਾ ਕੀਮਾ ਉਹ ਬੋਇਲ ਕੀਤਾ ਜਾਂਦਾ ਆਇਲ ਫ੍ਰੀ, ਉਹ 'ਚ ਨਾ ਤਾਂ ਆਇਲ ਟੱਚ ਹੈ, ਨਾ ਕੋਈ ਬਟਰ ਵਗੈਰਾ ਕੁਝ ਹੋਰ ਟੱਚ ਹੈ।
ਅੱਛਾ ਅੱਛਾ,
ਉਹ ਨਿਆਣੇ ਸਿਆਣੇ, ਤੁਹਾਡਾ ਕੀ ਨਾਮ ਹੈ ਭਾਜੀ, ਕੋਈ ਵੀ ਖਾ ਸਕਦਾ, ਕੋਈ ਟੈਨਸ਼ਨ ਨਹੀਂ ਹੈਗੀ।
ਕਿਆ ਬਾਤ। ਹੂੰ,
ਉਹ ਹਾਲਾਂਕਿ ਬਜ਼ੁਰਗ ਵੀ ਸਾਡੇ ਚਿਕਨ ਰੋਲ ਨੂੰ ਬਹੁਤ ਲਾਈਕ ਕਰਦੇ ਨੇ।
ਕਿਆ ਬਾਤ ਹੈ
ਉਹ 'ਚ ਨਾ ਕੋਈ ਕਾਲੀ ਮਿਰਚ ਹੈ, ਨਾ ਕੋਈ ਲਾਲ ਮਿਰਚ ਹੈ।
ਬਾਈ। ਇੱਥੇ ਚਿਕਨ ਰੋਲ ਤੇਰੇ ਕਰਕੇ ਖਾਣ ਆਉਂਦੇ ਕਿ ਚਿਕਨ ਦੇ ਐਗ ਦੇ ਉਹਦੇ ਕਰਕੇ ਖਾਣ ਆਉਂਦੇ, ਚਿਕਨ ਦੇ ਕਰਕੇ ਖਾਣ ਆਉਂਦੇ ਨੇ?
ਇਹ ਤਾਂ ਜੀ ਬਸ ਪਿਆਰ ਹੈ ਕਈਆਂ ਨਾਲ, ਉਹ ਆਈ ਜਾਂਦੇ ਨੇ।
ਨਹੀਂ ਬਾਈ, ਬਿਲਕੁਲ, ਜ਼ਿਆਦਾਤਰ ਤਾਂ ਮੈਨੂੰ ਲੱਗਦਾ ਤੈਨੂੰ ਦੇਖਣ ਵਾਸਤੇ, ਤੇਰੇ ਨਾਲ ਪਿਆਰ ਕਰਨ ਵਾਲੇ ਲੋਕ ਆਉਂਦੇ ਨੇ ਵੀ ਹਾਂ ਵੀ ਯਾਰ ਭਰਾ ਬੱਚੇ ਕੋਲ ਚੱਲ ਕੇ ਉਹਦੇ ਕੋਲ ਚੱਲਦੇ ਆ।
ਹਾਂਜੀ, ਬਿਲਕੁਲ ਬਿਲਕੁਲ। ਮੇਨ ਗੱਲ ਹੁੰਦੀ ਹੈ ਜੀ, ਕੰਮ ਤਾਂ ਉੱਪਰ ਵਾਲੇ ਦੀ ਦੇਣ ਹੈ। ਘੱਟ ਵੱਧ, ਘੱਟ 'ਚ ਵੀ ਬਰਕਤ ਪੈ ਜਾਂਦੀ ਹੈ, ਵੱਧ 'ਚ ਬਰਕਤ ਵੀ ਨਹੀਂ ਪੈਂਦੀ, ਗਾਹ ਵੱਧ ਹੁੰਦਾ।
ਹਾਂ ਹਾਂ
ਮੇਨ ਗੱਲ ਹੁੰਦੀ ਹੈ ਬੋਲੀ, ਬੋਲੀ ਉਹ ਗਾਹਕ ਲੋੜ ਤੋੜਦੀ ਹੈ, ਬੋਲੀ ਉਹ ਗਾਹਕ ਲਾਉਂਦੀ ਹੈ, ਕਿਉਂਕਿ ਜਿੰਨਾ ਕੁ ਅਗਲੇ ਨੂੰ ਪਿਆਰ ਦੇ ਦਾਂਗੇ ਉਨਾ ਕੁ ਉਹ ਹੈ।
ਹਾਂ, ਬਿਲਕੁਲ ਬਿਲਕੁਲ।
ਹਾਂਜੀ। ਬਾਕੀ ਮੇਨ ਗੱਲ ਮੈਂ ਸਾਰਾ ਕੁਝ ਉਹ ਕਰਕੇ ਇਹੀ ਕਹਿਣਾ ਵੀ ਮੇਰੇ ਡੈਡੀ ਦਾ ਹੀ ਮੇਰੇ ਤੇ ਐਡਾ ਬੜਾ ਉਹ ਹੈ ਵੀ ਉਹਨਾਂ ਨੇ ਮੈਨੂੰ ਉਰੇ ਤੱਕ ਕਰਤਾ।
ਤੇ ਕਿਆ ਬਾਤ।
ਮੈਨੂੰ ਤਾਂ ਇਹ ਕੰਮ ਬਾਰੇ ਨੌਲੇਜ ਛੱਡੋ, ਆਨ ਧਿਆਨ ਵੀ ਨਹੀਂ ਸੀ।
ਅੱਛਾ,
ਹੁਣ ਮੈਨੂੰ ਇੰਨੀ ਕੁ ਦਿਲਚਸਪੀ ਹੋ ਚੁੱਕੀ ਹੈ, ਮੈਂ ਕੰਮ ਤੋਂ ਇਲਾਵਾ ਕੁਝ ਹੋਰ ਸੋਚਦਾ ਹੀ ਨਹੀਂ।
ਅੱਛਾ, ਉਦੋਂ ਜਦੋਂ ਰਾਤ ਆਈ ਤੇਰੇ ਕੋਲ ਤੇਰੇ ਕੋਲ ਲੱਗ ਤੂੰ ਇਕੱਲਾ ਹੀ ਕੰਮ ਕਰ ਰਿਹਾ ਸੀ ਜਾਂ ਤੇਰੇ ਫਾਦਰ ਸੀ ਨਾਲ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਹੁਣ ਇਕੱਲਾ ਹੀ ਆ ਕਿ ਨਾਲ ਹੋਰ ਮੁੰਡੇ ਵੀ ਰੱਖੇ ਆ?
ਨਾ, ਹਾਲ ਦੀ ਘੜੀ ਤਾਂ ਮੈਂ ਇਕੱਲਾ ਹੀ ਹਾਂ। ਸਵੇਰੇ ਮੁੰਡੇ ਆਉਂਦੇ ਨੇ ਡਿਊਟੀ ਤੋਂ, ਅਲੱਗ ਹੁੰਦੇ ਨੇ, ਉਹ ਦੁਪਹਿਰ ਨੂੰ ਰੈਸਟ 'ਤੇ ਚਲੇ ਜਾਂਦੇ ਨੇ।
ਅੱਛਾ। ਅੱਛਾ।
ਇੱਕ ਹਾਂ ਮੇਰਾ ਬ੍ਰਦਰ ਹੈ, ਉਹ ਮਤਲਬ ਕਿ ਮੇਰੇ ਦੋਸਤਾਂ ਵਾਂਗੂ ਹੀ ਹੈ, ਉਹ ਹੁੰਦਾ ਮੇਰੇ ਨਾਲ ਅਤੇ ਉਹ ਵੀ ਹੁਣ ਰੈਸਟ 'ਤੇ ਹੈ।
ਅੱਛਾ। ਹੂੰ।
ਅਤੇ ਕੀ ਕਹਿੰਦੇ ਨੇ, ਮੇਰੇ ਡੈਡੀ ਹੁਣ ਸ਼ਾਮ ਨੂੰ ਆਉਣਗੇ, ਉਹ ਆ ਜਾਣਗੇ, ਮਾੜਾ ਮੋਟਾ ਕੰਮ ਹੁੰਦਾ ਉਹਨਾਂ ਦਾ ਦਿਲ ਕਰਨ ਮੈਂ ਕਰਵਾ ਲੈਂਦਾ, ਨਹੀਂ ਉਹ ਫਰੀ ਹੁੰਦੇ ਨੇ।
ਅੱਛਾ। ਕਿਆ ਬਾਤ ਹੈ। ਤੇ ਜੇ ਭਾਈ ਦਿਖਾਓ ਸਾਨੂੰ ਹੋਰ ਕੀ ਕੀ ਚੀਜ਼ਾਂ ਤੁਹਾਡੇ ਕੋਲ ਹੈਗੀਆਂ ਨੇ।
ਇੱਕ ਹੁੰਦੀ ਆਪਣੇ ਕੋਲ, ਆਹ ਦੇਖੋ, ਇਹ ਕੀਮਾ ਤਿਆਰ ਕਰਕੇ ਰੱਖਿਆ ਹੋਇਆ ਇਹ ਚਿਕਨ ਦਾ।
ਅੱਛਾ, ਕਿਆ ਬਾਤ ਹੈ।
ਇਹ ਬੋਇਲ ਦਾ ਜਿਹੜਾ ਪੀਸ ਹੁੰਦੇ ਨੇ ਉਹ ਕ੍ਰਸ਼ ਕਰਕੇ ਰੱਖਦੇ ਹਾਂ ਅਸੀਂ।
ਅੱਛਾ।
ਮੇਨ ਆਹ ਦੇਖੋ, ਆਹ ਤਿਆਰ ਹੋ ਰਿਹਾ, ਇਹ ਇਹ ਪੀਸ ਹੁੰਦੇ ਨੇ ਚਿਕਨ ਦੇ, ਇੱਡੇ ਐਡੇ ਪੀਸ ਹੁੰਦੇ ਨੇ।
ਅੱਛਾ।
ਇਹਦੀ ਉਹ ਇੱਕ ਡਾਈਟ ਪਲੇਟ ਹੁੰਦੀ ਹੈ ਆਪਣੇ ਕੋਲੇ ਤਿਆਰ, ਉਹਦੇ ਨਾਲ ਸੈਲਡ ਹੁੰਦਾ ਹੈ, ਕਰੀਮੀ ਕਰਨੀ ਹੈ ਕਰੀਮੀ, ਡਰਾਈ ਕਰਨੀ ਹੈ ਡਰਾਈ।
ਅੱਛਾ। ਅੱਛਾ।
ਉਹ ਆਪਾਂ ਡੇਢ ਸੌ ਰੁਪਏ ਦੀ ਪਲੇਟ ਦੇ ਦਿੰਦੇ ਹਾਂ, ਉਹ 'ਚ ਦੋ ਸੌ ਗ੍ਰਾਮ ਚਿਕਨ ਚਲਾ ਜਾਂਦਾ।
ਦੋ ਸੌ ਗ੍ਰਾਮ ਚਿਕਨ।
ਜਿੰਮ ਵਾਲਿਆਂ ਦੀ ਇੱਕ ਪਲਾਨ ਇੱਕ ਟਾਈਮ ਦੀ ਡਾਈਟ ਹੋ ਜਾਂਦੀ ਹੈ ਉਹ।
ਅੱਛਾ, ਡੇਢ ਸੌ ਰੁਪਏ ਦੇ ਵਿੱਚ।
ਹਾਂਜੀ, ਉਹ ਆਪਣੇ ਕੋਲ ਡਾਈਟ ਚਿਕਨ ਹੁੰਦਾ ਹੈ, ਚਿਕਨ ਰੋਲ ਹੁੰਦਾ ਹੈ, ਕਲੇਜੀ ਰੋਲ ਹੁੰਦਾ ਹੈ, ਚਿਕਨ ਬਰਗਰ ਹੁੰਦਾ ਹੈ।
ਕਿਆ ਬਾਤ ਹੈ। ਹੂੰ। ਤੇ ਬਾਈ ਰੇਟ ਕੀ ਕੀ ਹੈ?
ਰੇਟ ਆਪਣੇ ਐਂ ਲਾ ਲਓ ਵੀ ਫ੍ਰੀ ਮੰਗੋ ਹੀ ਨੇ।
ਅੱਛਾ।
ਮਜ਼ਦੂਰ ਤੋਂ ਲੈ ਕੇ ਰਿਚ ਫੈਮਿਲੀ ਵਾਲੇ ਲੋਕ ਆਪਣੇ ਕੋਲੇ ਸਾਰੇ ਤਰ੍ਹਾਂ ਟਾਈਪ ਦੇ ਲੋਕ ਆਉਂਦੇ ਨੇ, ਕੋਈ ਅੱਜ ਤੱਕ ਗਾਹਕ ਨੂੰ ਕਤਰਾਇਆ ਨਹੀਂ।
ਅੱਛਾ। ਕਿਆ ਬਾਤ ਹੈ।
ਇੱਥੇ ਤੱਕ ਉਹ ਲੋਕ ਵੀ ਆਏ ਨੇ ਜਿਹੜੇ ਕਿਸੇ ਦੀ ਬੱਸ 'ਚ ਬਹਿ ਕੇ ਉਰੇ ਹਦਰ ਸ਼ੇਖ, ਸਾਡੇ ਬਾਬੇ ਹਦਰ ਸ਼ੇਖ ਦਰਗਾਹ ਦੀ ਬਹੁਤ ਮਸ਼ਹੂਰ ਹੈ, ਕਿਸੇ ਦੀ ਬੱਸ 'ਚ ਬਹਿ ਕੇ ਉਹ ਕਰਨ ਆਏ ਨੇ, ਉਹ ਵੀ ਸਾਡੇ ਕੋਲ ਇੱਦਾਂ ਖਾ ਕੇ ਗਏ ਨੇ ਫ੍ਰੀ ਮੰਗੋ।
ਹਾਂ। ਹੂੰ। ਅੱਛਾ।
ਜਮਾਂ ਹੀ ਕਿਸੇ ਨੂੰ ਦਿੱਕਤ ਨਹੀਂ ਲੱਗ ਰਹੀ ਜੀ ਰੇਟ ਵਗੈਰਾ ਦੀ। ਜਿਹੜਾ ਚਿਕਨ ਰੋਲ ਆਪਣਾ, ਇਹੀ ਤੁਸੀਂ ਲੁਧਿਆਣੇ ਚਲੇ ਜਾਓ, ਕੋਈ ਵੀ ਇੱਕ ਰੈਪ ਰੂਪ ਦਾ ਚੇਂਜ ਕਰਕੇ ਪਲੇਟ ਰੱਖ ਕੇ ਦੇ ਦੇਣਗੇ, ਉਹ ਤੁਹਾਡਾ ਡੇਢ ਸੌ ਰੁਪਏ ਦਾ ਰੈਪ ਹੈ, ਆਪਣਾ ਸਿਰਫ ਪੰਜਾਹ ਰੁਪਏ ਦਾ ਰੈਪ ਹੈ।
ਕਿਆ ਬਾਤ।
ਨਾਲੇ ਚਿਕਨ ਇੰਨੀ ਹੈਵੀ ਕੁਆਂਟੀਟੀ ਪਾ ਕੇ ਦਿੰਦੇ ਹਾਂ ਆਪਾਂ, ਬੰਦੇ ਨੂੰ ਇੱਕ ਖਾ ਕੇ ਅੱਧੀ ਦਿਹਾੜੀ ਭੁੱਖ ਨਹੀਂ ਲੱਗਦੀ।
ਸਿਰਫ ਪੰਜਾਹ ਰੁਪਏ ਦਾ? ਅੱਛਾ। ਕਿਆ ਬਾਤ ਹੈ।
ਜਿਹੜੀ ਚਿਕਨ biriyani ਦਾ ਰੇਟ ਹੈ ਉਹ ਤਿੰਨ ਸਾਲ ਹੋ ਗਏ ਆਪਣਾ ਸੇਮ ਰੇਟ ਹੈ, ਦੋ ਸੌ ਰੁਪਏ ਦੀ ਕਿਲੋ ਦਿੰਦੇ ਹਾਂ।
ਦੋ ਸੌ ਰੁਪਏ ਕਿਲੋ।
ਕਿਲੋ ਛੇ ਸੱਤ ਪੀਸ ਚਾੜੇ ਹੁੰਦੇ ਨੇ ਚਿਕਨ ਦੇ, ਉਹ 'ਚ ਚਟਨੀ ਵਗੈਰਾ ਸੈਲਡ ਵਗੈਰਾ ਲਾ ਕੇ ਆਪਾਂ ਫੁੱਲ ਐਨ ਪੂਰੀ ਹੈਵੀ ਕੁਆਂਟੀਟੀ ਦੀ ਦਿੰਦੇ ਹਾਂ।
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ, ਬਹੁਤ।
ਚਿਕਨ biriyani ਦੋ ਸੌ ਰੁਪਏ ਦੀ ਕਿਲੋ ਹੈ। ਅਤੇ ਸ਼ੋਰਮੇ ਆਪਣੇ ਕੋਲ ਚਾਰ ਟਾਈਪ ਦੇ ਨੇ।
ਅੱਛਾ।
ਇੱਕ ਤਾਂ ਸਿੰਪਲ ਚਿਕਨ ਰੋਲ ਪੰਜਾਹ ਰੁਪਏ ਵਾਲਾ ਹੋ ਗਿਆ, ਇੱਕ ਸੱਤਰ ਰੁਪਏ ਵਾਲਾ ਹੋ ਗਿਆ, ਇੱਕ ਸੌ ਰੁਪਏ ਵਾਲਾ ਹੋ ਗਿਆ, ਇੱਕ ਡੇਢ ਸੌ ਰੁਪਏ ਵਾਲਾ ਹੋ ਗਿਆ।
ਹੂੰ। ਅੱਛਾ। ਉਹ 'ਚ ਕੀ ਕੀ ਐਡ ਕੀ ਕੀ ਹੁੰਦਾ ਕਰ ਦਿੰਦੇ ਆ?
ਜਿਹੜਾ ਸ਼ਾਹੀ ਚਿਕਨ ਰੋਲ ਹੋ ਜਾਂਦਾ ਜੀ, ਉਹਦੇ ਵਿੱਚ ਚਿਕਨ ਹੀ ਹੁੰਦਾ, ਉਹਦੇ ਵਿੱਚ ਐਗ ਇੱਕ ਐਗ ਐਡ ਹੋ ਜਾਂਦਾ।
ਅੱਛਾ। ਓਕੇ।
ਐਗ ਦੀ ਕੁਆਂਟੀਟੀ ਮਤਲਬ ਕਿ ਹੈਵੀ ਹੋ ਜਾਂਦਾ, ਉਹ ਚਟਪਟਾ ਜਿਹਾ ਟੇਸਟ ਬਣ ਜਾਂਦਾ।
ਓਕੇ।
ਕਿ ਜਿਹੜਾ ਹੰਡਰਡ ਵਾਲਾ ਉਹਦੇ ਵਿੱਚ ਇੱਕ ਚਿਕਨ ਆਪਾਂ ਚਿਕਨ ਪਾ ਦਿੰਦੇ ਹਾਂ ਹੈਵੀ ਕਰਕੇ, ਇੱਕ ਲੇਜ਼ ਪੈਂਦਾ ਆਪਣੇ 'ਚ।
ਅੱਛਾ, ਲੇਜ਼ ਪਾ ਕੇ।
ਹਾਂਜੀ, ਤੁਸੀਂ ਲੇਜ਼ ਵਾਲਾ ਟੇਸਟ ਕਰਕੇ ਦੇਖਿਓ, ਮਤਲਬ ਕਿ ਬਾਹਰਲੀ ਕੰਟਰੀ ਵਾਲਾ ਕਰੰਚੀ ਜਿਹਾ ਟੇਸਟ ਬਣ ਜਾਂਦਾ ਉਹਦਾ, ਕਰੀਮੀ ਫੁੱਲ ਹੋ ਜਾਂਦਾ।
ਕਿਆ ਬਾਤ, ਕਿਆ ਬਾਤ ਹੈ। ਸੈਲਡ ਸੈਲਡ ਵਗੈਰਾ ਤਾਂ ਐਡ ਕਰਦੇ ਹੀ ਕਰਦੇ ਹੋ।
ਸੈਲਡ ਪੈਂਦੇ ਨੇ, ਚਿਕਨ ਪੈਂਦਾ, ਲੇਜ਼ ਪੈਂਦਾ, ਇੱਕ ਐਗ ਪੈਂਦਾ, ਕਰੀਮੀ ਕਰਕੇ ਫੁੱਲ ਉਹ ਹੈਵੀ ਹੋ ਜਾਂਦਾ।
ਅੱਛਾ। ਵਾਹ।
ਜਿਹੜਾ ਡੇਢ ਸੌ ਵਾਲਾ ਸੇਮ ਹੀ ਕਰਕੇ ਉਹਦੇ ਵਿੱਚ ਟਿੱਕੀਆਂ ਵੀ ਐਡ ਹੋ ਜਾਂਦੀਆਂ ਨੇ ਚਿਕਨ ਵਾਲੀਆਂ।
ਅੱਛਾ।
ਹਾਂਜੀ, ਉਹ ਖਾ ਕੇ ਤਾਂ ਇੱਕ ਦਿਹਾੜੀ ਬੰਦੇ ਨੂੰ ਕੋਈ ਲੋੜ ਨਹੀਂ ਖਾਣ ਦੀ।
ਕਿਆ ਬਾਤ ਹੈ। ਤੇ ਕਿਆ ਬਾਤ ਹੈ।
ਬਾਹਰ ਟੂਰਿਸਟ ਜਾਂਦੇ ਨੇ ਸਾਡਾ, ਸਵੇਰੇ ਪੈਕਿੰਗ ਕਰਵਾ ਕੇ ਲੈ ਕੇ ਜਾਂਦੇ ਨੇ।
ਹੂੰ।
ਆ ਹੁਣ ਵੀ ਸੀਜ਼ਨ ਚੱਲ ਰਿਹਾ ਜੂਨ ਜੁਲਾਈ ਦਾ, ਬਾਹਰਲੀਆਂ ਕੰਟਰੀਆਂ ਜਿਵੇਂ ਮਨਾਲੀ ਵਗੈਰਾ ਹੋ ਗਿਆ, ਸ਼ਿਮਲੇ ਵਗੈਰਾ ਲੋਕ ਗਏ ਨੇ, ਸੱਤ ਤੋਂ ਪੰਦਰਾਂ ਪੰਦਰਾਂ ਵੀਹ ਵੀਹ ਰੋਲ ਪੈਕਿੰਗ ਕਰਵਾ ਕੇ ਗਏ ਨੇ ਫੈਮਿਲੀ ਵਾਸਤੇ।
ਅੱਛਾ, ਕੀ ਬਾਤ ਹੈ।
ਹਾਂਜੀ, ਕਿਉਂਕਿ ਇਹ ਨਾ ਤਾਂ ਕੋਈ ਖਰਾਬ ਹੋਣ ਵਾਲੀ ਚੀਜ਼ ਹੈ, ਨਾ ਕੋਈ ਇਹਦੇ ਵਿੱਚ ਦਹੀਂ ਵਗੈਰਾ ਪਈ ਹੋਈ ਹੈ, ਕੋਈ ਘੀ ਵਗੈਰਾ, ਡਰਾਈ ਚੀਜ਼ ਹੈ।
ਤੇ ਬਾਈ ਹਾਂ ਹੂੰ
ਚਾਹੇ ਸਾਰੀ ਦਿਹਾੜੀ ਰੱਖ ਲਓ, ਚਾਹੇ ਦੋ ਘੰਟੇ ਰੱਖ ਲਓ, ਇਹ 'ਚ ਕੋਈ ਸਮੈਲ ਵਗੈਰਾ ਕੁਛ ਨਹੀਂ ਆਉਣੀ।
ਬਾਈ ਕਿੰਨੇ ਦਿਨ ਇਹਦੀ ਐਕਸਪਾਇਰੀ, ਮਤਲਬ ਕਿੰਨੇ ਦਿਨਾਂ ਤੱਕ ਇਹ ਰੱਖ ਸਕਦੇ? ਮਤਲਬ ਇੱਕ ਦਿਨ, ਦੋ ਦਿਨ,
ਇਹ ਆਪਾਂ ਜਿਹੜੀ ਚਿਕਨ biriyani ਇਹ ਆਪਾਂ ਪੂਰਾ ਇੱਕ ਦਿਨ ਰੱਖ ਸਕਦੇ ਹਾਂ ਪੂਰਾ।
ਇੱਕ ਦਿਨ ਪੂਰਾ, ਮਤਲਬ ਹੁਣ ਤੋਂ ਲੈ ਕੇ ਕੱਲ੍ਹ ਸਵੇਰ ਤੱਕ,
ਜੇ ਫ੍ਰੀਜ਼ਰ ਕਰ ਲਓ ਤਾਂ ਡੇਢ ਦਿਨ ਦੋ ਦਿਨ ਤੁਹਾਡੀ ਉਹ ਕੱਢ ਲਓ।
ਦੋ ਦਿਨ।
ਹਾਂਜੀ, ਕਿਉਂਕਿ ਇਹ 'ਚ ਕੋਈ ਇੱਦਾਂ ਦੀ ਚੀਜ਼ ਨਹੀਂ, biriyani ਦਾ ਹੀ ਹੈ ਇੱਕ ਦਿਨ ਤੱਕ ਦਾ।
ਓਕੇ,
ਆਹ ਚਿਕਨ ਦਾ ਚਾਹੇ ਤੁਸੀਂ ਦੋ ਦਿਨ ਰੱਖ ਲਓ।
ਅੱਛਾ,
ਹਾਂ, ਇਹਦੇ ਵਿੱਚ ਚਿਕਨ 'ਚ ਚਟਨੀ ਨਹੀਂ ਪਾਉਂਦਾ ਹੈਗਾ ਮੈਂ, ਦਿਨਾਂ ਲੋਕਾਂ ਨੂੰ ਜਾਂ ਡਰਾਈਵਰ ਮੇਰੇ ਤੋਂ ਲੈ ਕੇ ਜਾਂਦੇ ਨੇ, ਚਟਨੀ ਨਹੀਂ ਪਾਉਣੀ ਇਹਦੇ ਵਿੱਚ, ਇੱਦਾਂ ਹੀ ਲੈ ਜਾਂਦੇ ਨੇ, ਦੂਏ ਦਿਨ ਗਰਮ ਕਰਕੇ ਤਾਜ਼ੇ ਦੇ ਤਾਜ਼ੇ।
ਕੀ ਬਾਤ ਹੈ। ਤੇ ਬਾਈ ਅੱਜ ਕੀ ਕੀ ਖਵਾਓਗੇ ਸਾਨੂੰ?
ਅੱਜ ਇਨਸ਼ਾਅੱਲਾ ਤੁਹਾਨੂੰ ਅਸੀਂ ਇੱਕ ਕੀਮਾ biriyani ਟੇਸਟ ਕਰਾਉਣਾ, ਜਿਹੜੀ ਆਪਾਂ ਨੇ ਸਭ ਤੋਂ ਪਹਿਲਾਂ ਗੱਲ ਕੀਤੀ ਹੈ।
ਜਿਹੜੀ ਬੈਸਟ ਹੈ ਨਾ, ਕੀਮਾ biriyani ਕਰਵਾਓ ਤੇ ਇੱਕ ਸਾਨੂੰ ਜਿਹੜਾ ਤੁਸੀਂ ਆਪਣਾ ਚਿਕਨ ਰੋਲ।
ਹਾਂਜੀ, ਇੱਕ ਤੁਹਾਨੂੰ ਮੈਂ ਚਿਕਨ ਰੋਲ ਟੇਸਟ ਕਰਾਉਣਾ ਸ਼ਾਹੀ ਵਾਲਾ।
ਕੀ ਬਾਤ ਹੈ, ਬਹੁਤ ਵਧੀਆ।
ਹਾਂਜੀ ਹਾਂਜੀ, ਤੁਸੀਂ ਟੇਸਟ ਕਰਕੇ ਦੱਸਿਓ ਕੀ ਰਿਸਪੌਂਸ ਹੈ।
ਚਲੋ thank you ਭਾਜੀ।
ਓਕੇ,
ਹੁਣ ਆਪਾਂ
ਮੁਸਤਫਾ ਉਧਰ ਆਰਡਰ ਲੈ।
ਬਾਈ ਨਾਲ ਨਾਲ ਦੱਸੀ ਚਲੋ ਕੀ ਕੀ ਮਸਾਲੇ ਪਾ ਰਹੇ ਹੋ, ਕੀ ਕੀ ਕਰ ਰਹੇ ਹੋ,
ਜਿਹੜਾ ਇਹ ਮਸਾਲਾ ਜੀ, ਇਹ ਚਟਪਟਾ ਹੈ ਹਲਕਾ ਜਿਹਾ।
ਕਿਉਂਕਿ ਤੁਹਾਨੂੰ ਬਾਅਦ ਕੋਈ ਕਾਪੀ ਵੀ ਕਰ ਲਵੇ ਨਾਲ।
ਹਾਂਜੀ ਹਾਂਜੀ, ਨਾ ਨਾ ਜੀ, ਜਿਹੜੇ ਮਰਜ਼ੀ ਕਾਪੀ ਕਰ ਲੈਣ ਜੀ।
ਅੱਛਾ, ਇਹ ਚਟਪਟੇ ਮਸਾਲੇ ਪਾਤੇ ਨਾ,
ਹਾਂਜੀ, ਇਹ ਕਾਲੀ ਮਿਰਚ ਹੈ ਜੀ, ਬਲੈਕ ਪਾਊਡਰ,
ਕੀ ਬਾਤ ਹੈ,
ਇਹ ਮੇਥੀ ਹੈ ਜੀ ਕਸਤੂਰੀ, ਆ ਪਿਆਜ਼ ਪਾਤਾ ਆਪਾਂ ਨੇ,
ਵਾਹ ਜੀ ਵਾਹ। ਅੱਛਾ
ਆਹ ਰੁਮਾਲੀ ਰੋਟੀ।
ਅੱਛਾ, ਰੋਲ ਤੁਸੀਂ ਰੁਮਾਲੀ ਰੋਟੀ 'ਚ ਬਣਾਉਂਦੇ ਹੋ ਨਾ?
ਹਾਂਜੀ, ਇਹਨੂੰ ਚਪਾਤੀ ਨਹੀਂ ਕਹਿ ਦਿੰਦੇ ਆਪਾਂ।
ਹਾਂ ਹਾਂ ਹਾਂ।
ਹਾਂਜੀ, ਉਧਰ ਲੈ ਲੈ ਆਰਡਰ ਬਾਈ ਕੀ ਕਹਿੰਦਾ
ਇਹ ਸਲਾਦ ਵਗੈਰਾ 'ਚ ਸਾਰੇ ਐਡ ਹੋਣਗੇ?
ਨਾ, ਉਹਦੇ ਵਿੱਚ ਅਲੱਗ ਤੋਂ ਤਿਆਰ ਹੋਣਗੇ ਜੀ।
ਅੱਛਾ,
ਇਹ ਅੱਗੇ ਇਹਦੇ ਤੇ ਪੇਸਟ ਹੋ ਗਿਆ।
ਓਕੇ
ਹਾਂਜੀ, ਆਹ ਚਿਕਨ ਜਿਹੜਾ ਬੋਇਲ ਕੀਤਾ ਇਹਦੀ ਕ੍ਰਸ਼ ਉਹ ਪਾਤਾ।
ਓਕੇ।
ਹਾਂਜੀ,
ਅੱਛਾ, ਇਹ ਚਿਕਨ, ਅੱਛਾ ਉਹ ਵੀ ਜਿਹੜਾ ਚਿਕਨ ਉਹ ਵੀ,
ਉਹ ਰੈਡੀ ਹੋ ਰਿਹਾ ਜੀ, ਉਹ ਕ੍ਰਸ਼ ਹੋ ਰਿਹਾ ਪੀਸ ਨੇ, ਤੇ ਇਹ ਕ੍ਰਸ਼ ਕੀਤਾ ਹੋਇਆ ਤਿਆਰ ਹੈ।
ਅੱਛਾ ਅੱਛਾ, ਕ੍ਰਸ਼ ਕੀਤਾ ਹੋਇਆ ਤਿਆਰ ਹੈ।
ਹਾਂਜੀ, ਆਹ ਲੇਜ਼ ਹੈ ਜੀ ਜਿਹੜਾ ਕਰੰਚੀ ਵਾਸਤੇ,
ਅੱਛਾ, ਇਹ ਲੇਜ਼ ਕਾਹਦੇ ਵਾਸਤੇ, ਟੇਸਟ ਵਾਸਤੇ ਹੁੰਦੇ ਕਿ ਕਰੰਚੀ ਕਰੰਚੀਨੈਸ ਵਾਸਤੇ?
ਇਹ ਟੇਸਟ ਕਰੰਚੀ ਹੋ ਜਾਂਦਾ ਜੀ ਇਹਦੇ ਨਾਲ।
ਕੀ ਬਾਤ ਹੈ।
ਹਾਂਜੀ
ਆ ਆ ਗਈ ਤੁਹਾਡੀ ਕਰੀਮ।
ਹਾਂਜੀ, ਐਗ ਔਰ ਬਟਰ ਵਾਲੀ।
ਓਕੇ, ਮਤਲਬ ਇਹ ਜ਼ਿਆਦਾ ਸਪਾਈਸੀ ਨਹੀਂ ਹੁੰਦਾ ਨਾ, ਥੋੜਾ ਜਿਹਾ ਹਲਕੀ ਹਲਕੀ ਸਪਾਈਸੀਨੈਸ ਹੁੰਦੀ ਹੈ।
ਹਾਂਜੀ ਹਾਂਜੀ, ਇਹ ਤਾਂ ਹਾਲੇ ਛੋਟਾ ਸਾਈਜ਼ ਹੈ ਜੀ।
ਨਹੀਂ, ਇਹਦਾ ਰੋਲ ਦਾ ਛੋਟਾ ਸਾਈਜ਼ ਆ, ਇਸ ਤੋਂ ਵੱਡਾ ਸਾਈਜ਼ ਕਿਹੜਾ ਹੁੰਦਾ?
ਹਾਂਜੀ, ਇਸ ਤੋਂ ਬੜਾ ਵਾਲਾ ਜਿਹੜਾ ਤੁਹਾਨੂੰ ਦੱਸਿਆ ਨਹੀਂ, ਇੱਕ ਸੌ ਪੰਜਾਹ ਵਾਲਾ, ਡੇਢ ਸੌ ਵਾਲਾ, ਇਹ ਨਾ ਜੀ, ਇਹ ਹੰਡਰਡ ਵਾਲਾ ਹੀ ਇਕੱਲਾ।
ਇਹ ਪੰਜਾਹ ਵਾਲਾ ਆ? ਅੱਛਾ, ਇਹ ਸੌ ਵਾਲਾ ਆ।
ਹਾਂਜੀ
ਤੇ ਇਸ ਤੋਂ ਵੱਡਾ ਰੋਲ ਵੀ ਹੁੰਦਾ ਇੱਕ?
ਹਾਂਜੀ, ਉਹ ਇਹ ਤੋਂ ਬੜਾ ਹੋ ਜਾਂਦਾ ਡਬਲ।
ਕਿਆ ਬਾਤ ਹੈ। ਅੱਛਾ, ਮਤਲਬ ਉਹਦੇ ਵਿੱਚ ਐਗ ਦੋ ਪੈ ਜਾਣੇ ਨੇ ਤੇ
ਹਾਂਜੀ ਹਾਂਜੀ ਹਾਂਜੀ, ਐਗ ਵੀ ਡਬਲ ਪੈਣਗੇ, ਚਿਕਨ ਵੀ ਪਊਗਾ, ਸੈਲਡ ਵੀ ਪੈਣਗੇ, ਕਰੀਮੀ ਵੀ ਹੋ ਜਾਊਗਾ ਅਤੇ ਉਹਦੇ ਵਿੱਚ ਟਿੱਕੀਆਂ ਐਡ ਹੋ ਜਾਣਗੀਆਂ ਚਿਕਨ ਵਾਲੀਆਂ, ਕਰੰਚੀ ਮੈਕੜੀ ਵਾਲੀਆਂ।
ਅੱਛਾ ਅੱਛਾ, ਨਾਲ ਮੈਕਡੀ ਵਾਲੀਆਂ ਨਾਲ।
ਹਾਂਜੀ ਹਾਂਜੀ ਹਾਂਜੀ
ਤੇ ਉਹ ਟਿੱਕੀਆਂ ਤੁਸੀਂ ਆਪ ਬਣਾਉਂਦੇ ਹੋ ਜਾਂ ਕੀ ਕਰਦੇ ਹੋ?
ਹਾਂਜੀ ਹਾਂਜੀ, ਆਪ ਤਿਆਰ ਕਰਦੇ ਜੀ। ਆਹ ਵਾਲੀ ਟਿੱਕੀ ਆ ਉਹ,
ਹਾਂ, ਇੱਥੇ ਠੀਕ ਆ, ਬਾਹਰ ਤਾਂ ਗਰਮੀ ਬੜੀ ਹੈ ਅੰਦਰ, ਸੌਰੀ।
ਕਿਆ ਬਾਤ। ਤੇ ਟਿੱਕੀ ਕਿਹੜੀ ਭਾਜੀ ਇਹ?
ਇਹ ਚਿਕਨ ਵਾਲੀ ਹੈ ਜੀ।
ਚਿਕਨ ਵਾਲੀ ਪੈਟੀ ਹੈ, ਇਹ ਆਪ ਤਿਆਰ ਕਰਦੇ ਹੋ?
ਹਾਂਜੀ, ਇਹ ਆਪ ਤਿਆਰ ਕਰਦੇ ਆ ਜੀ, ਇਹ ਮੇਰੇ ਡੈਡੀ ਖੁਦ ਤਿਆਰ ਕਰਦੇ ਨੇ।
ਕਿਆ ਬਾਤ,
ਉਹ ਤੋਂ ਗੋਲੀ ਮਾਰਨੀ ਤੈਨੂੰ ਧੂਣ ਵਾਲੀ।
ਵਾਹ ਜੀ ਵਾਹ। ਇਹਦਾ ਚੈੱਕ ਕਰੋ ਤੁਸੀਂ ਰੋਲ ਬਾਈ ਦਾ, ਬਹੁਤ ਵਧੀਆ ਭਾਜੀ। ਮਤਲਬ ਪੰਜਾਬ ਦਾ ਸਭ ਤੋਂ ਸਸਤਾ ਰੋਲ ਕਹਿ ਸਕਦੇ ਭਾਜੀ, ਸਸਤਾ ਤੇ ਹੈਲਦੀ ਹੈ ਨਾ
ਹਾਂਜੀ ਹਾਂਜੀ ਹਾਂਜੀ, ਇਹ ਫਰੈਗਨੈਂਸ ਜਿਹੜੀ ਆ ਰਹੀ ਹੈ ਐਗ ਦੀ, ਉਹ ਇਹਦੀ ਉਹ ਆ ਰਹੀ ਆ ਆਹ ਚੀਜ਼ ਦੀ।
ਇਹਦੀ। ਵਾਹ ਜੀ ਵਾਹ, ਕਿਆ।
ਇਹ ਪੈਕ ਕਰਨਾ ਉਰੀ, ਸੌਰੀ, ਹਾਫ ਹਾਫ ਕਰ ਦੇਣਾ ਨਾ ਜੀ।
ਹਾਂਜੀ ਹਾਂਜੀ ਭਾਜੀ, ਹਾਫ ਹਾਫ ਕਰੋ।
ਇਹ ਕਿਸ ਚੀਜ਼ ਦਾ ਰੋਲ ਹੈ ਜੀ?
ਚਿਕਨ ਰੋਲ,
ਇਹ ਚਿਕਨ ਦੀ ਛੁਰੀ ਦੀ ਛੁਰੀ ਕਿੱਥੇ? ਉਹ ਵਾਲੀ ਨੀਚੇ ਵੀ ਹੈ। ਆਹ ਗ੍ਰੀਨ ਚਟਨੀ ਹੈ ਜੀ, ਦਹੀਂ ਔਰ ਪੁਦੀਨੇ ਦੀ।
ਕਿਆ ਬਾਤ ਹੈ, ਕਿਆ ਬਾਤ। ਜਾਂ ਹੋਰ ਵੀ ਕੁਛ ਰਹਿੰਦਾ ਇਹਦੇ ਵਿੱਚ?
ਹਾਂਜੀ, ਭਾਜੀ ਤਿਆਰ ਹੈ।
ਕਿਆ ਬਾਤ ਹੈ ਭਾਜੀ, ਕਿਆ ਗੱਲ ਆ ਬਾਤ ਹੈ ਭਾਜੀ।
ਗੱਲਬਾਤ ਆ ਮੁੰਡੇ ਦੇ
ਇੱਧਰ ਇੱਧਰ ਭਾਜੀ, ਇੱਥੇ ਲਿਆਓ, ਇੱਧਰ ਲਾਗੇ ਸਾਨੂੰ ਫੜਾਓ, ਇੱਧਰ ਬਾਹਰ ਹੀ ਖਾਵਾਂਗੇ ਅਸੀਂ, ਬਾਹਰ ਹੀ ਟੇਸਟ ਕਰਨਾ ਭਰਾ ਸਾਡੇ ਨੇ। ਤੇ ਅੱਜ ਇਹਨੂੰ ਟੇਸਟ ਕਰਨ ਦੇ ਵਾਸਤੇ ਸਭ ਸਾਡੇ ਲਈ, ਸਾਡੇ ਵੱਲ ਸਭ ਤੋਂ ਵੱਡੀ ਮਾਣ ਵਾਲੀ ਗੱਲ ਆ ਜੀ, ਸਾਡੀ ਮਹਾਨ ਹਸਤੀ, ਰਹਿੰਦੀ ਦੁਨੀਆ ਤੱਕ ਨਾਂ ਰਹਿਣ ਵਾਲਾ ਬੰਦੇ ਦਾ ਨਾਂ ਰਜਤ ਚੋਪੜਾ ਜੀ।
ਯਾਰ, ਮੁੰਡੇ ਤੋਂ ਮੈਂ ਇੰਪ੍ਰੈਸ ਹੋ ਗਿਆ ਭਾਜੀ, ਮੁੰਡੇ ਦਾ ਐਨ ਮਤਲਬ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ ਭਾਜੀ, ਇੱਧਰ ਆਓ ਤੁਸੀਂ।
ਜੀ
ਹਾਂਜੀ ਭਾਜੀ, ਹੁਣ ਦੱਸੋ ਕੀ ਕਹਿੰਦੇ ਸੀਗੇ ਮੁੰਡੇ ਬਾਰੇ?
ਇੰਪ੍ਰੈਸ ਹੋ ਗਿਆ ਮੈਂ ਮੁੰਡੇ ਤੋਂ। ਮੁੰਡੇ ਨੂੰ ਮਤਲਬ ਮਤਲਬ ਕੰਮ ਨੂੰ ਲੈ ਕੇ ਕਿੰਨਾ ਸੀਰੀਅਸ ਔਰ ਇੰਜੋਏ ਕਰ ਰਿਹਾ ਆਪਣੇ ਕੰਮ ਨੂੰ।
ਇੰਜੋਏ ਕਰ ਰਿਹਾ, ਸਹੀ ਗੱਲ ਆ,
ਆਹ ਚੀਜ਼ ਦੇਖੋ, ਪ੍ਰੈਜੈਂਟੇਸ਼ਨ ਦੇਖੋ,
ਬਿਲਕੁਲ।
ਹਰ ਇੱਕ ਗੱਲ ਮੈਨੂੰ ਇਹਦੀ ਬੜੀ ਵਧੀਆ ਲੱਗੀ। ਹੁਣ ਟੇਸਟ ਵੀ ਵਧੀਆ ਲੱਗੇ ਤੇ ਆਪਾਂ ਇਹਦਾ ਪੋਜ਼ਿਟਿਵ।
ਬਾਈ ਜੀ। ਮੈਂ ਰਾਤ ਨੂੰ ਸਾਢੇ ਬਾਰਾਂ ਵਜੇ ਬਾਈ ਹੁਣਾਂ ਕੋਲ ਆਇਆ ਸੀ ਪ੍ਰੋਗਰਾਮ ਤੇ ਸ਼ੂਟ ਕਰਕੇ, ਭੁੱਖ ਲੱਗੀ ਸੀ ਤੇ ਬਾਈ ਕੋਲੋਂ ਆ ਕੇ ਰੋਲ ਖਾ ਕੇ ਗਿਆ ਸੀ।
ਅੱਛਾ ਜੀ,
ਤੇ ਭਾਈ ਕਿਆ ਕਮਾਲ ਦਾ ਰੋਲ ਸੀ।
ਅੱਛਾ ਚਲੋ ਆਪਾਂ ਅੱਜ ਵੀ
ਤੇ ਮੈਂ ਉਧਰ ਪੁਰਾਣਾ ਵਾਅਦਾ ਕਰਕੇ ਗਿਆ ਸੀ ਬਾਈ ਤੇਰਾ ਵਲੌਗ ਸ਼ੂਟ ਕਰਨ ਆਉਣਾ ਮੈਂ।
ਅੱਜ ਫੇਰ ਟੇਸਟ ਕਰਦੇ ਹਾਂ ਆਪਾਂ। ਚਲੋ
ਬਿਲਕੁਲ। ਤੇ ਚਲੋ ਭਾਜੀ ਕਰੋ ਸ਼ੁਰੂ।
ਵਾਹ।
ਚਮਚੇ ਨਾਲ ਉਹ ਸੌਸ ਉੱਪਰ ਪਾਓ ਭਾਜੀ।
ਨਾਰਮਲੀ ਆਪਾਂ ਕੀ ਕਰਦੇ ਆ, ਚਿਕਨ ਰੋਲ ਖਾਂਦੇ ਆ ਤੇ ਤੇਲ ਹੀ ਤੇਲ ਹੁੰਦਾ।
ਹਾਂ
ਪਹਿਲੀ ਚੀਜ਼ ਤਾਂ ਉਹ ਨਹੀਂ ਹੈ।
ਭਾਜੀ, ਚਮਚੇ ਨਾਲ ਸੌਸ ਨੂੰ ਪਾਓ ਤੇ ਥੋੜਾ ਜਿਹਾ ਵੇਦਾ ਪਿੱਛੇ ਨੂੰ ਹੋ ਜਾਓ ਨਾਲ ਹੀ। ਕੀ ਬਾਤ ਹੈ, ਹੁਣ ਕਰੋ ਭਾਜੀ।
ਹੂੰ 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 ਹੂੰ। ਮਜ਼ਾ ਆ ਗਿਆ,
ਹਾਂਜੀ ਭਾਜੀ,
ਜ਼ਬਰਦਸਤ, ਮਜ਼ਾ ਆ ਗਿਆ, ਕਮਾਲ ਦੀ ਚੀਜ਼ ਹੈ,
ਕਮਾਲ ਦੀ ਚੀਜ਼ ਹੈ ਨਾ। ਵਾਹ ਜੀ ਵਾਹ। ਤੇ ਚਲੋ ਹੁਣ ਜਦ ਤੱਕ ਇੱਕ ਚੀਜ਼ ਹੋ ਗਈ ਆਪਣੀ, ਆਪਾਂ ਹੁਣ ਜਦ ਤੱਕ ਦੂਜੀ ਜਿਹੜੀ biriyani ਬਾਈ ਨੇ ਪ੍ਰਪੇਅਰ ਕਰਨੀ ਆ, ਆਪਾਂ ਉਧਰ ਉਹਲੇ ਪਾਸੇ ਦੇਖੀਏ।
ਬਹੁਤ ਡਿਫਰੈਂਟ ਹੈ।
ਰੇਟ ਬਾਈ ਚੈੱਕ ਕਰੋ, ਪੰਜਾਹ ਰੁਪਏ ਨੂੰ ਚਿਕਨ ਰੋਲ ਕਿਤੇ ਵੀ ਨਹੀਂ ਮਿਲ ਸਕਦਾ ਭਾਜੀ।
ਮੈਂ ਕਹਿੰਦਾ ਰੇਟ ਰੇਟ ਦੀ ਐਸੀ ਦੀ ਤੈਸੀ, ਟੇਸਟ ਬਹੁਤ ਵਧੀਆ, ਆ ਜਾਓ ਖਾਣ।
ਕਿਆ ਬਾਤ, ਕਿਆ ਬਾਤ ਹੈ। ਆਹ ਗੱਲ ਬਾਈ ਨੇ ਸੱਚੀ ਪਹਿਲੀ ਵਾਰੀ ਕਹੀ ਆ ਵੀ ਰੇਟ ਦੀ ਐਸੀ ਦੀ ਤੈਸੀ, ਤੇ ਤੁਸੀਂ ਭਰਾ ਦੇ ਕੋਲ ਖਾਣਾ ਆਓ ਤੇ ਪਤਾ ਲੱਗੇ ਵੀ ਬਾਈ ਕਿਆ ਚੀਜ਼ ਬਣਾਉਂਦਾ ਹੈ। ਚਲੋ thank you so much.
ਠੀਕ ਹੈ ਜੀ।
ਬਿਲਕੁਲ ਭਾਜੀ, ਬਿਲਕੁਲ।
ਵਧੀਆ ਜੀ, ਵਧੀਆ।
ਕੀ ਕੀ ਐਡ ਕਰਦੇ ਤੇ ਤੁਸੀਂ? ਪਿਆਜ਼,
ਇਹ ਪਿਆਜ਼ ਪਾਤਾ ਜੀ ਤੇ ਆਹ ਗ੍ਰੀਨ ਚਟਨੀ ਪਾਤੀ ਦਹੀਂ ਵਾਲੀ।
ਕਿਆ ਬਾਤ, ਨਾਲ ਪੈ ਗਿਆ ਉੱਤੇ ਮਸਾਲਾ। ਅੱਛਾ, ਇਹ ਇਹ ਚਟਪਟੀ ਹੁੰਦੀ ਭਾਜੀ?
ਇਹ ਹਾਂਜੀ
ਅੱਛਾ, ਇਹਨੂੰ ਕੋਰਮੇ ਨਾਲ ਖਾਣਾ ਹੁੰਦਾ ਜਾਂ ਇਦਾਂ ਹੀ ਚਟਨੀ ਨਾਲ, ਗ੍ਰੀਨ ਚਟਨੀ?
ਨਾ, ਜਿਹੜੀ ਇਹ ਵਾਲੀ ਪੱਕੇ ਚਾਵਲ ਵਾਲੀ ਰਾਈਸ ਵਾਲੀ biriyani ਹੈ ਜੀ, ਇਹ ਤਾਂ ਇਦਾਂ ਚਟਨੀ ਨਾਲ ਹੀ ਸਹੀ ਲੱਗਦੀ ਹੈ। ਜਿਹੜੀ ਉਹ ਕੱਚੀ ਬਾਸਮਤੀ ਵਾਲੀ ਹੁੰਦੀ ਹੈ, ਉਹ ਗ੍ਰੇਵੀ ਨਾਲ ਸਹੀ ਲੱਗਦੀ ਹੈ।
ਠੀਕ ਹੈ।
ਹਾਂਜੀ,
ਭਾਜੀ? ਮਾੜਾ ਜਿਹਾ ਕੈਮਰੇ ਦੀ ਖਿੱਚ।
ਇੱਕ ਬਾਈ ਨੂੰ ਬਰਗਰ ਲਾ ਦਿਓ।
ਨਾਲੇ ਤੁਸੀਂ ਰੋਲ ਵੀ ਨਹੀਂ ਟੇਸਟ ਕੀਤਾ ਹਜੇ।
ਮੈਂ ਰੋਲ ਟੈਸਟ ਬਾਅਦ ਚ ਕਰਦਾ, ਪਹਿਲਾਂ ਮੈਨੂੰ ਪਿੱਛੇ ਜੋ ਥੋੜਾ ਜਿਹਾ ਵੀ ਸਾਰੀ ਆਹ ਚੀਜ਼ ਆ ਜਾਏ। ਇੱਕ ਪਹਿਲਾਂ ਤੁਹਾਨੂੰ ਇੱਕ ਚੀਜ਼ ਦਿਖਾਦਾ, ਇਹਦੇ ਨਾਲ ਲੈਗ ਪੀਸ ਮਿਲਦੇ ਨੇ, ਠੀਕ ਹੈ। biriyani ਚੈੱਕ ਕਰੋ ਤੁਸੀਂ, ਰੰਗਤ ਚੈੱਕ ਕਰੋ ਯਾਰ ਇੱਕ ਵਾਰੀ biriyani ਦੀ, ਕਿਆ ਬਾਤ ਹੈ। ਤੇ ਇਹ biriyani ਜਿਹੜੀ ਆ ਬਾਈ ਹੁਣਾਂ ਦੀ ਇੱਕ ਸਪੈਸ਼ਲ ਚਟਪਟੀ ਬਿਰ- biriyani ਆ। ਤੇ ਮੇਨ ਚੀਜ਼ ਵੀ ਮੈਂ ਨਾ ਜਦੋਂ ਭਰਾ ਦੇ ਕੋਲ ਆਇਆ ਸੀ, ਪਰ ਭਰਾ ਦੇ ਕੋਲ biriyani ਮੁੱਕੀ ਹੋਈ ਸੀ, ਖਤਮ ਹੋਈ ਸੀਗੀ, ਤੇ ਮੇਰੀ ਇੱਕੋ ਤਮੰਨਾ ਸੀ ਵੀ ਜਦੋਂ ਭਰਾ ਦੇ ਕੋਲ ਆਵਾਂ biriyani ਖਾਣ ਜ਼ਰੂਰ ਆਵਾਂ। ਤੇ ਦੂਜੀ ਗੱਲ ਇਹ ਹੈ ਵੀ ਆਹ ਰੋਲ ਮੇਰੇ ਕੋਲ ਇੱਕ ਹੋਰ ਰੋਲ ਪਿਆ ਆ, ਆ ਚੱਕ ਆ ਚੱਕ। ਮਤਲਬ ਮਲੇਰਕੋਟਲੇ ਦੇ ਵਿੱਚ ਜੇ ਆਪਾਂ ਆਈਏ ਤਾਂ ਮਲੇਰਕੋਟਲੇ ਦੇ ਵਿੱਚ ਖਾਣਾ ਸਾਨੂੰ ਨਾ ਚਾਹੀਦਾ ਮਿਲੇ, ਇਹ ਤਾਂ ਹੋ ਹੀ ਨਹੀਂ ਸਕਦਾ। ਇਹ ਤਾਂ ਕਦੀ ਵੀ ਨਹੀਂ ਹੋ ਸਕਦਾ ਕਿ ਸਾਡੇ ਕੋਲ ਮਲੇਰਕੋਟਲੇ ਤੇ ਆਈਏ ਤਾਂ ਮਲੇਰਕੋਟਲੇ ਚੋਂ ਬੰਦਾ ਕੋਈ ਭੁੱਖਾ ਰਹਿ ਜਾਵੇ। ਤੇ ਖਾਣਾ ਵੀ ਉੱਦਾਂ ਦਾ, ਓਏ ਹੋਏ ਹੋਏ, ਮਤਲਬ ਵੀ ਅਸੀਂ ਜਿੰਨੇ ਵੀ ਅੱਜ ਤੱਕ ਖਾਣੇ ਟੇਸਟ ਕੀਤੇ ਆ ਮਲੇਰਕੋਟਲੇ ਦੇ ਖਾਸ ਕਰਕੇ ਸਭ ਤੋਂ ਬੈਸਟ ਹੁੰਦੇ ਨੇ। ਤੇ ਮੈਨੂੰ ਭਰਾ ਦੀ ਖਾਸ ਗੱਲ ਇਹ ਲੱਗੀ, ਭਰਾ ਨੇ ਜਦੋਂ ਮੈਨੂੰ ਗੱਲ ਕਹੀ ਨਾ ਵੀ ਮੈਂ ਬਾਪੂ ਦੇ ਉਹ ਹਰੇਕ ਚਾਅ ਪੂਰੇ ਕਰਨੇ ਨੇ ਜਿਹੜੇ ਉਹ ਕਦੀ ਉਹਨਾਂ ਨੇ ਦਿਮਾਗ ਦੇ ਵਿੱਚ ਮਾੜੇ ਮੋਟੇ ਵੀ ਰੱਖੇ ਹੋਣਗੇ, ਤੇ ਮੈਨੂੰ ਬਹੁਤ ਵਧੀਆ ਲੱਗੀ ਵੀ ਅੱਜ ਦੇ ਟਾਈਮ ਦੇ ਵਿੱਚ ਇੱਦਾਂ ਦੇ ਪੁੱਤ ਹਰੇਕ ਹੋਣੇ ਚਾਹੀਦੇ ਪੰਜਾਬ ਦੇ ਵਿੱਚ ਜਿਹੜੇ ਆਪਣੇ ਪਿਓ ਦੇ ਬਾਰੇ ਏਡੀ ਵੱਡੀ ਗੱਲ ਸੋਚਦੇ ਹੋਣ। ਤੇ ਸੋ ਹੁਣ ਆਪਾਂ ਕੀ ਕਰਨਾ, ਹੁਣ ਬਾ- ਅਹ biriyani ਟੇਸਟ ਕਰਦੇ, ਪਰ ਸਭ ਤੋਂ ਪਹਿਲਾਂ biriyani ਟੇਸਟ ਕੌਣ ਕਰੂਗਾ? ਵਨ ਐਂਡ ਓਨਲੀ ਆਪਣਾ ਇੱਕੋ ਹੀ, ਸਾਰੇ ਜਣੇ ਨੂੰ ਪਤਾ ਹੀ ਆ ਕੌਣ ਆ, ਰਜਤ ਭਾਜੀ। ਚਲੋ ਜੀ ਭਾਜੀ, ਰਜਤ ਭਾਜੀ ਪਲੀਜ਼।
ਕਰੋ biriyani ਟੇਸਟ ਧੀਰਜ ਭਾਜੀ, ਕਰੋ ਟੇਸਟ ਭਾਜੀ।
ਥੋੜੀ ਜਿਹੀ ਗ੍ਰੀਨ ਚਟਨੀ ਇਹਨਾਂ ਦੀ ਮੈਨੂੰ ਬੜੀ ਵਧੀਆ ਲੱਗ ਰਹੀ ਹੈ, ਉਹਦੇ ਨਾਲ ਟੇਸਟ ਕਰਦੇ ਹਾਂ। ਹੂੰ ਵਾਹ,
ਕਹਿਣਾ ਭਾਜੀ,
ਵਾਕਈ ਸਹੀ ਨਾਮ ਰੱਖਿਆ ਚਟਪਟੀ, ਵਾਕਈ ਚਟਪਟੀ ਹੈ।
ਚਟਪਟੀ biriyani ਹੈ ਨਾ? ਵਾਹ ਜੀ, ਤੂੰ ਦੱਸ ਰਿਹਾ ਤੇ ਮੇਰੇ ਮੂੰਹ 'ਚ ਪਾਣੀ ਆ ਰਿਹਾ ਭਾਈ ਇਸ ਚੀਜ਼।
ਹੂੰ
ਅੱਛਾ, ਹੁਣ ਇੱਕ ਗੱਲ ਤੁਹਾਨੂੰ ਹੋਰ ਪੁੱਛਣੀ ਆ। ਆਪਾਂ ਮਲੇਰਕੋਟਲੇ 'ਚ ਕਾਫੀ ਤਿੰਨ ਚਾਰ ਜਗ੍ਹਾ ਤੇ ਫੂਡ ਟਰਾਈ ਟਰਾਈ ਕੀਤਾ ਆ, ਤੇ ਬਾਈ ਨੂੰ ਕਿੰਨੇ ਨੰਬਰ ਦੇਂਗਾ?
ਨੰਬਰ ਵਾਲੀ ਗੱਲ ਜੇ ਕਰੀਏ ਤਾਂ ਓਵਰਆਲ ਜੇ ਖਾਣੇ ਦੀ ਗੱਲ ਕਰਾਂ ਤੇ ਅੱਠ ਪੁਆਇੰਟ ਪੰਜ
ਅੱਠ ਪੁਆਇੰਟ ਪੰਜ।
ਹਜੇ ਤੱਕ ਤੇ ਮੈਨੂੰ ਲੱਗਦਾ ਮੈਂ ਸਭ ਤੋਂ ਵਧੀਆ ਨੰਬਰ ਇਹੀ ਦਿੱਤਾ ਹੈ।
ਕੀ ਬਾਤ ਹੈ, ਕੀ ਬਾਤ।
ਤੇ ਬਾਕੀ ਮਲੇਰਕੋਟਲੇ 'ਚ ਹਰੇਕ ਦੇ ਵਿੱਚ ਮੈਨੂੰ ਮਤਲਬ ਅਗਰ ਗੱਲ ਕਰੀ ਜ਼ੀਰੋ ਰਹਿਮਾਨੀ ਦਾ, ਮੈਨੂੰ ਬਰਰਾ ਬੜਾ ਵਧੀਆ ਲੱਗਦਾ, ਇਹਨਾਂ ਦਾ ਮੈਨੂੰ ਰੋਲ ਤੇ biriyani ਬਹੁਤ ਵਧੀਆ ਲੱਗੀ, ਪਰ
ਹੂੰ ਹੂੰ ਹਜੇ ਇੱਕ ਸਪੈਸ਼ਲ biriyani ਤਾਂ ਤੈਨੂੰ ਖਵਾਉਣੀ, ਕੀਮੇ ਵਾਲੀ biriyani ਤਾਂ ਖਵਾਉਣੀ ਤੈਨੂੰ ਅਜੇ।
ਉਹਦੀ ਵੇਟ ਹੈ। ਮੈਂ ਐਕਚੁਅਲੀ ਨਾਰਮਲ biriyani ਪਹਿਲਾਂ ਇਸ ਕਰਕੇ ਟੇਸਟ ਕੀਤੀ ਕਿ ਮੈਂ ਦੇਖਣਾ ਚਾਹੁੰਦਾ ਸੀ ਕਿ ਨਾਰਮਲ ਤੇ ਸਪੈਸ਼ਲ 'ਚ ਡਿਫਰੈਂਸ ਕੀ ਹੈ।
ਫਰਕ ਕਿੰਨਾ ਆ? ਕੀ ਬਾਤ ਹੈ। ਚਲੋ ਤੁਸੀਂ ਹੁਣ ਇਹਨੂੰ ਜਦ ਤੱਕ ਇਹ ਕਰੋ ਤੇ ਜਦ ਤੱਕ ਅਸੀਂ ਕੀਮਾ biriyani ਬਣਵਾਈਏ। ਚਲੋ ਜੀ,
ਆਹ ਨੇ ਜੀ ਸਿੰਪਲ biriyani ਵਾਲੇ ਰਾਈਸ।
ਓਕੇ,
ਹਾਂਜੀ, ਕੁਆਟਰ ਹੀ ਤਿਆਰ ਕਰਦਾ ਨਾ ਜੀ।
ਹਾਂਜੀ,
ਆ ਗਿਆ ਜੀ ਚਿਕਨ ਬੋਨਲੈਸ ਕੀਮਾ।
ਅੱਛਾ,
ਹਾਂਜੀ, ਜਿਹੜਾ ਬੋਇਲ ਕੀਤਾ ਹੁੰਦਾ।
ਕੀ ਬਾਤ ਹੈ। ਅੱਛਾ, ਬੋਇਲ ਮਸਾਲੇ 'ਚ ਕਰਦੇ ਹੋ ਉਹਨੂੰ ਬਾਅਦ 'ਚ
ਨਾ ਨਾ, ਪਾਣੀ 'ਚ ਹੀ।
ਪਾਣੀ 'ਚ ਹੀ? ਉਹ ਤੋਂ ਬਾਅਦ ਮਸਾਲੇ ਨਾਲ ਕੋਟ ਕਰ ਦਿੰਦੇ ਇਹਨੂੰ ਨਾ।
ਹਾਂਜੀ, ਪਾਣੀ 'ਚ ਮਸਾਲੇ ਪਾ ਕੇ। ਆ ਐਗ ਔਰ ਬਟਰ ਵਾਲਾ ਪੇਸਟ ਆ ਗਿਆ।
ਅੱਛਾ,
ਆ ਗ੍ਰੀਨ ਚਟਨੀ ਆ ਗਈ, ਆ ਸੌਸ ਆ ਗਈ। ਇਹ ਸਾਰਾ ਮਿਕਸ ਕਰ ਦੇਣਾ।
ਓਕੇ,
ਗ੍ਰੀਨ ਚਿੱਲੀ ਕਰ ਦੇਣੀ ਹਲਕੀ ਜਿਹੀ ਮਿਰਚ,
ਹਾਂ, ਗ੍ਰੀਨ ਚਿੱਲੀ ਕਰ ਦਿਓ।
ਜੇ ਕੋਈ ਕਹਿਣਾ ਹੁੰਦਾ ਸਪਾਈਸੀ ਉਹ ਕਰ ਦਿੰਦੇ ਨੇ।
ਅੱਛਾ, ਅੱਛਾ, ਨਾਲ ਟਮਾਟਰ ਵਗੈਰਾ ਸਾਰਾ ਕੁਛ ਹੀ ਹੈ।
ਫਿਰ ਇਹਦਾ ਯਾਰ ਰਸ ਹੁੰਦਾ ਨਾ ਜੀ ਟਮਾਟਰ ਦਾ, ਉਹ ਕੱਢ ਕੇ ਇਹਦਾ ਟੇਸਟ ਬਹੁਤ ਘੈਂਟ ਬਣਦਾ।
ਅੱਛਾ,
ਹਾਂਜੀ
ਕਿਆ ਬਾਤ ਹੈ। ਤੇ ਇਹ ਆ ਜਾਂਦੀ ਹੈ ਬੋਨਲੈਸ biriyani ਭਾਜੀ, ਹੈ ਨਾ?
ਹਾਂਜੀ।
ਕਿਆ ਬਾਤ। ਤੇ ਭਾਈ ਇਹਦਾ ਕੀ ਰੇਟ ਹੈ ਫੁੱਲ ਦਾ ਤੇ ਹਾਫ ਦਾ ਕੀ ਰੇਟ ਹੈ?
ਉਹ ਵਾਲੀ ਸਿੰਪਲ ਦੋ ਸੌ ਹੀ, ਮਤਲਬ ਕਿ ਬਹੁਤਾ ਜ਼ਿਆਦਾ ਫਰਕ ਨਹੀਂ, ਇਹਦਾ ਢਾਈ ਸੌ ਹੈ ਬਸ।
ਅੱਛਾ, ਇਹ ਢਾਈ ਸੌ ਰੁਪਏ ਨੂੰ ਫੁੱਲ ਆ।
ਹਾਂਜੀ।
ਵਾਹ, ਬਹੁਤ ਵਧੀਆ ਯਾਰ।
ਉਹ ਸੱਠ ਰੁਪਏ ਕੁਆਟਰ ਹੈ, ਇਹ ਅੱਸੀ ਰੁਪਏ ਕੁਆਟਰ ਹੈ ਜੀ।
ਅੱਛਾ, ਕਿਆ ਬਾਤ।
ਹਾਂਜੀ। ਜਿਹੜੀ ਇਹਦੇ ਤੇ ਪਲੇਟ ਰੱਖੀ ਹੈ, ਇਹਨੂੰ ਕਹਿ ਦਿੰਦੇ ਨੇ ਪੰਜਾਬੀ 'ਚ ਦਮ।
ਦਮ ਲਾਉਣਾ, ਜਿਵੇਂ ਉਹ ਉਹਦੇ ਉੱਤੇ ਇੱਦਾਂ ਉਹ ਕੱਪੜਾ ਰੱਖ ਕੇ ਦਮ ਲਾਉਂਦੇ ਆ।
ਹਾਂਜੀ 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 ਹਾਂਜੀ।
ਓਕੇ, ਤੇ ਇਹਨੂੰ ਕਿੰਨਾ ਟਾਈਮ ਹੋਣਾ ਇਹਨੂੰ ਦਮ ਲਾਉਣਾ ਤੇ?
ਇਹਨੂੰ ਹੁਣ ਚਾਹੀਦੇ ਨੇ ਜੀ ਸਹੀ ਅੱਠ ਮਿੰਟ।
ਅੱਠ ਮਿੰਟ।
ਹਾਂਜੀ।
ਕਿਆ ਬਾਤ ਹੈ। ਚਲੋ ਭਾਜੀ, ਤੁਸੀਂ ਅੱਠ ਮਿੰਟਾਂ ਰੈਡੀ ਕਰੋ ਜਦ ਤੱਕ ਇਹਨੂੰ। ਚਲੋ ਭਾਜੀ, ਤੇ ਫਾਈਨਲੀ ਆ ਗਈ ਸਾਡੀ, ਇਹ ਹੈਗੀ ਆ ਜੀ ਸਾਡੀ ਬੋਨਲੈਸ biriyani, ਤੇ ਇਹਦੇ ਵਿੱਚ ਕੀਮਾ biriyani ਇਹਨੂੰ ਕਹਿੰਦੇ ਨੇ। ਕਮਾਲ ਦੀ, ਮਤਲਬ ਸਾਰੀਆਂ ਚੀਜ਼ਾਂ ਬਾਈ ਉਹਨਾਂ ਦੀਆਂ ਨਾ ਬਹੁਤ ਸੋਹਣੀਆਂ, ਬਹੁਤ ਜ਼ਬਰਦਸਤ। ਤੇ ਅੱਜ ਫਿਰ ਮੈਂ ਕਿਉਂਕਿ ਅੱਜ ਤੁਹਾਨੂੰ ਦੱਸਿਆ ਸੀਗਾ ਵੀ ਅੱਜ ਸਾਰੇ ਜਿਹੜੇ ਟੇਸਟ ਸਾਡੇ ਰਜਤ ਭਾਜੀ ਕਰਨਗੇ, ਤੇ ਇਸ ਕਰਕੇ ਓਵਰ ਟੂ ਰਜਤ ਭਾਜੀ, ਕਿਉਂਕਿ ਸਾਰੇ ਟੇਸਟ ਭਾਈ ਨੇ ਕੀਤੇ ਨੇ। ਤੇ ਸਵੇਰੇ ਭਾਈ ਨਾਲ ਅੱਜ ਮੇਰੀ ਸ਼ਰਤ ਲੱਗੀ ਸੀ, ਭਾਜੀ ਕਹਿੰਦਾ ਵੀ ਅੱਜ ਇੱਕ ਮੈਚ ਖੇਡੇ ਸੀ ਅਸੀਂ, ਜਿਹੜਾ ਉਹ 'ਚ ਜਿੱਤੂਗਾ ਤੇ ਉਹੀ ਅੱਜ ਸਾਰੀ ਵੀਡੀਓ ਦੇ ਵਿੱਚ ਫੂਡ ਟੇਸਟ ਕਰੂਗਾ। ਤੇ ਉਹ ਮੈਂ ਸ਼ਰਤਾਂ 'ਚ ਹਾਰ ਗਿਆ, ਇਸ ਕਰਕੇ ਅੱਜ ਟੇਸਟ ਮੈਂ ਨਹੀਂ ਕਰ ਰਿਹਾ, ਤੇ ਅੱਜ ਸ਼ਰਤ ਭਾਈ ਤੇ ਤੇ ਭਾਜੀ ਹੁਣੀ ਇਹਨੂੰ ਕਰ ਰਹੇ ਨੇ। ਇਸ ਕਰਕੇ ਹੁਣ ਰਜਤ ਭਾਜੀ ਪਲੀਜ਼ ਮੈਨੂੰ ਦੇ ਦਿਓ, ਤੇ ਆਹ ਫੜੋ ਜੀ ਤੁਹਾਡੀ ਆਪਣੀ biriyani, ਕਰੋ ਟੇਸਟ।
ਲਓ ਜੀ, ਸਪੈਸ਼ਲ ਇਹਦੇ ਨਾਲ ਉਹੀ ਗ੍ਰੀਨ ਚਟਨੀ ਫੇਰ ਮਿਲੀ ਹੈ ਸਾਨੂੰ।
ਬਿਲਕੁਲ
ਓਕੇ ਯਾਰ, ਇਹਦਾ biriyani 'ਚ ਨਾ ਵੈਸੇ ਹੀ ਕੁਝ ਸਪੈਸ਼ਲ ਲੱਗ ਰਿਹਾ ਹੈ।
ਹਾਂਜੀ,
ਪਾਸ ਹੈ ਜੀ,
ਪਾਸ ਹੈ।
ਬਹੁਤ ਹੀ ਕਰੀਮੀ, ਬਹੁਤ ਹੀ ਵਧੀਆ,
ਹੂੰ
ਮਜ਼ਾ ਆ ਗਿਆ, ਬਹੁਤ ਟੇਸਟੀ ਹੈ biriyani.
ਨਹੀਂ, ਵੈਸੇ biriyani ਹੱਥ ਨਾਲ ਖਾਧੀ ਜਾਂਦੀ ਹੈ ਵੈਸੇ, ਜ਼ਿਆਦਾ ਵਧੀਆ ਫਲੇਵਰ ਜ਼ਿਆਦਾ ਹੱਥ ਨਾਲ ਖਾਣ ਵਾਲੇ ਆਉਂਦੇ ਭਾਜੀ।
ਬਿਲਕੁਲ, ਪਰ ਇਦਾਂ ਬਾਹਰ ਆ ਕੇ ਨਹੀਂ ਖਾ ਸਕਦੇ, ਉਹ ਘਰ 'ਚ ਹੀ ਵਧੀਆ ਲੱਗਦਾ।
ਯਾਰ ਜ਼ਿਆਦਾ ਜਦੋਂ ਆਪਾਂ ਲੁਧਿਆਣੇ ਖਾ ਕੇ ਆਏ ਸੀ।
ਹੂੰ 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 ਵਾਹ,
ਰਿਕਮੈਂਡੇਸ਼ਨ ਦਿੰਦੇ ਹੋ ਦੁਬਾਰਾ ਆਉਣ ਲਈ?
ਸੌ ਪਰਸੈਂਟ।
ਪੱਕੀ ਗੱਲ?
ਆਪਣੀਆਂ ਗੱਡੀਆਂ, ਮੋਟਰਸਾਈਕਲ ਚੱਕੋ ਤੇ ਪਹੁੰਚ ਜਾਓ ਫਟਾਫਟ, ਪਹੁੰਚ ਜਾਓ।
ਪਹੁੰਚੋ ਫਟਾਫਟ। ਤੇ ਐਡਰੈਸ ਭਰਾ ਹੁਣ ਨੂੰ ਆਪਾਂ ਜਾ ਕੇ
ਜਿਹੜੇ ਲੋਕਲ ਮਰੇਲ ਮਲੇਰਕੋਟਲੇ ਵਾਲੇ ਆ, ਉਹਨੂੰ ਕੱਟ ਦਿਓ। ਜਿਹੜੇ ਲੋਕਲ ਮਰੇਲ ਯਾਰ ਮਰੇਲ ਵਾਲੇ ਫੇਰ ਕੱਟ ਦਿਓ।
ਹਾਂ ਹਾਂ
ਜਿਹੜੇ ਲੋਕਲ ਮਲੇਰਕੋਟਲਾ ਵਾਲੇ ਆ, ਉਹਦੇ ਨੱਠ ਕੇ ਆ ਜਾਣ।
ਨੱਠ ਕੇ ਆ ਜਾਣਾ, ਠੀਕ ਹੈ। ਤੇ ਜਿਹੜੇ ਦੂਰ ਵਾਲੇ ਆ ਉਹਨਾਂ ਨੂੰ ਆਪਾਂ ਐਡਰੈਸ ਦੱਸ ਦਿੰਦੇ ਕਿੱਥੇ ਆ। ਭਾਜੀ ਦੱਸੋ ਕੀ ਐਡਰੈਸ ਹੈ ਜੀ? ਇੱਧਰ ਆਓ ਥੋੜ੍ਹਾ ਜਿਹਾ, ਇੱਧਰ ਆਓ।
ਆਪਣਾ ਐਡਰੈਸ ਹੈ ਜੀ ਮਲੇਰਕੋਟਲਾ ਪੰਜਾਬ, ਮੇਨ ਜਰਗ ਚੌਂਕ ਦੇ ਨੀਚੇ ਉਤਰਨ ਸਾਰ ਆਪਣੀ ਪਹਿਲੀ ਸੱਜੇ ਹੱਥ ਦੁਕਾਨ ਹੈ।
ਪਹਿਲੇ ਸੱਜਾ ਦੁਕਾਨ ਆ ਤੇ ਇੱਥੇ ਆ ਨੌਜਵਾਨ ਮੁੰਡਾ ਤੁਹਾਨੂੰ ਮਿਲਣਾ, ਇਹਨਾਂ ਕੋਲ ਆ ਕੇ ਤੁਸੀਂ biriyani ਕਰਨੀ ਆ ਟੇਸਟ, ਤੇ ਬਾਕੀ ਜੋ ਜੋ ਭਰਾ ਖਵਾਈ ਜਾਊਗਾ ਚੁੱਪ ਕਰਕੇ ਖਾਈ ਚੱਲਿਓ, ਤੇ ਬੜਾ ਮਹਿੰਗਾ ਕੁਛ ਹੈ ਨਹੀਂ। ਜੇ ਮੈਨੂੰ ਲੱਗਦਾ ਸਾਰਾ ਕੁਝ ਖਾਓਗੇ ਵੀ ਤੁਹਾਡਾ ਰੁਪਈਆ ਦੋ ਸੌ ਚਾਰ ਸੌ ਨਹੀਂ ਬਣਨਾ। ਕਿਉਂ ਭਾਜੀ, ਪੱਕੀ ਗੱਲ ਹੈ ਨਾ?
ਬਿਲਕੁਲ ਜੀ, ਬਿਲਕੁਲ। ਇੱਕ ਬੰਦੇ ਦਾ ਹੰਡਰਡ ਬਸ ਡੇਢ ਸੌ ਰੁਪਈਆ ਇੰਨਾ ਹੈ ਵੀ ਸਾਰੀ ਦਿਹਾੜੀ ਦਾ।
ਕਿਆ ਬਾਤ ਹੈ, ਇੱਕ ਦਿਨ ਦੇ ਵਿੱਚ
ਕੋਲਡ ਡਰਿੰਕ ਵਗੈਰਾ ਲਾ ਕੇ, ਸਾਰਾ ਕੁਛ ਲਾ ਕੇ ਬੰਦਾ ਐਨ ਰੱਜ ਕੇ ਆ।
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ। ਕਿਉਂ?
biriyani ਹਾਊਸ ਸਭ ਤੋਂ ਬੈਸਟ ਇਹਨਾਂ ਦਾ ਮੈਨੂੰ ਲੱਗਾ ਇਹ, ਫਿਰ ਉਸ ਤੋਂ ਬਾਅਦ biriyani, ਔਰ ਦੋਨੋਂ ਚੀਜ਼ਾਂ ਏ ਵਨ ਬੈਸਟ, ਬਹੁਤ ਵਧੀਆ,
ਹੂੰ ਜੋ ਬਾਈ ਨੇ ਕਿਹਾ ਸੀ
ਬਿਲਕੁਲ ਸਭ ਸਹੀ ਹੈ, ਡਿਫਰੈਂਟ ਹੈ।
ਪੱਕੀ ਗੱਲ ਆ।
ਔਰ ਪਤਾ ਲੱਗਦਾ ਕਿ ਆ ਜਿਹੜੀ ਇਹਨਾਂ ਦੀ ਆ ਕਰੀਮ ਹੈ, ਇਹ ਬਾਜ਼ਾਰ ਵਾਲੀ ਕਰੀਮ ਨਹੀਂ ਹੈਗੀ।
ਹਾਂ, ਬਾਜ਼ਾਰ ਵਾਲੀ ਕਰੀਮ ਨਹੀਂ, ਮਿਓਨੀਜ਼ ਵਗੈਰਾ ਯੂਜ਼ ਨਹੀਂ ਕਰਦੇ।
ਇਹਦਾ ਇਹਦਾ ਟੇਸਟ ਆਪਣਾ ਅਲੱਗ ਹੀ ਟੇਸਟ ਹੈ ਇਹਦਾ।
ਅੱਛਾ, ਇੱਕ ਚੀਜ਼ ਹੋਰ ਸੁਣ ਲਓ, ਮਿਓਨੀਜ਼ ਬਿਲਕੁਲ ਨਹੀਂ ਯੂਜ਼ ਕਰਦੇ ਦੁਕਾਨ ਤੇ।
ਹੂੰ
ਸਭ ਤੋਂ ਵੱਡੀ ਗੱਲ ਆ, ਜਿਹਦਾ ਅੱਜ ਕੱਲ੍ਹ ਹਰੇਕ ਮਾਰਕੀਟ ਦੇ ਵਿੱਚ ਮਿਓਨੀਜ਼ ਹੀ ਪਈਆਂ ਹੋਣਗੀਆਂ ਦੁਕਾਨਾਂ ਦੇ ਉੱਤੇ, ਘਰਾਂ 'ਚ ਜਾ ਕੇ ਸਾਰੀ ਹੋਮਮੇਡ ਕਰੀਮ ਆ।
ਹੋਮਮੇਡ ਹੋਮਮੇਡ ਕਰੀਮ ਹੈ ਇਹਨਾਂ ਦੀ ਇਹ। ਕਿਸ ਚੀਜ਼ ਨਾਲ ਬਣਾਉਂਦੇ ਤੁਸੀਂ ਇਹ? ਐਗ ਨਾਲ?
ਇਹ ਐਗ ਔਰ ਬਟਰ ਦਾ ਪੇਸਟ ਕਰਕੇ ਹਲਕਾ ਜਿਹਾ ਦੁੱਧ 'ਚ ਐਡ ਹੋ।
ਹੂੰ ਆ ਬਹੁਤ ਹੀ ਵਧੀਆ। ਇਹਦੇ ਨਾਲ ਤਾਂ ਮਤਲਬ biriyani ਦਾ ਅਲੱਗ ਹੀ ਟੇਸਟ ਬਣ ਰਿਹਾ। ਇਹ ਰਿਹਾ ਨਹੀਂ ਜਾ ਰਿਹਾ, ਬਾਰ-ਬਾਰ ਟੇਸਟ ਕਰਨ ਦਾ ਮਨ ਕਰ ਰਿਹਾ ਮੇਰਾ। ਵਾਹ,
ਕਿਆ ਬਾਤ ਹੈ। ਤੇ ਹੁਣ ਤੁਸੀਂ ਕੀ ਕਰਨਾ ਆ, ਪਤਾ ਹੀ ਆ ਸਬਸਕ੍ਰਾਈਬਰ ਨੂੰ ਆਪਣੇ ਨੂੰ ਕਰਨਾ ਕੀ ਆ, ਵੀਡੀਓ ਨੂੰ ਸ਼ੇਅਰ ਕਰਨਾ, ਸੋਹਣਾ ਜਿਹਾ ਕਮੈਂਟ ਕਰਨਾ ਤੇ ਪਹੁੰਚ ਜਾਣਾ ਜਰਗ ਚੌਂਕ ਮਲੇਰਕੋਟਲੇ ਭਰਾਵਾਂ ਦੀ ਦੁਕਾਨ ਦੇ ਉੱਤੇ। ਬਾਈ ਦੀ ਦੁਕਾਨ ਦਾ ਸ਼ਾਪ ਦਾ ਨਾਮ ਕੀ ਹੈ ਬਾਈ? ਸ਼ਾਪ ਦਾ ਨਾਮ ਕੀ?
biriyani ਹਾਊਸ।
biriyani ਨਹੀਂ, ਮਸਾਲਾ
ਚਟਪਟੀ ਚੀਜ਼।
ਚਟਪਟੀ biriyani ਹਾਊਸ।
ਅੱਛਾ, ਇੱਥੇ ਕੱਲਾ biriyani ਹਾਊਸ ਲਿਖਿਆ ਸੀ।
ਹਾਂ, ਤੇ ਤੁਸੀਂ ਬਸ biriyani ਹਾਊਸ ਪਹੁੰਚੋ ਭਰਾ ਦੇ ਕੋਲ, ਤੇ ਭਰਾ ਦੇ ਕੋਲ ਆ ਕੇ ਉਹਦੀਆਂ biriyani ਟੇਸਟ ਕਰੋ, ਕਮਾਲ ਦੀਆਂ ਨੇ।
ਆਹ
ਆਹ ਜਿਆਦੀ ਆਹ ਤਾਂ ਮੈਂ ਰਿਕਮੈਂਡ ਕਰੂੰਗਾ ਕਰੂੰਗਾ ਤੇ ਆਹ ਤਾਂ ਜਿਹੜੀ ਹੁੰਦੀ ਨਾਰਮਲ ਸਾਰੇ ਖਾਂਦੇ ਨਹੀਂ।
ਯਾਰ ਮੇਰੀ ਬ੍ਰੇਕ ਨਹੀਂ ਲੱਗ ਰਹੀ, ਮੈਂ ਇੱਥੇ ਖਾਣ 'ਚ ਬਿਜ਼ੀ ਹਾਂ, ਤੁਸੀਂ ਵੀ ਪਹੁੰਚੋ ਫਟਾਫਟ।
ਚਲੋ ਜੀ, ਤੇ ਸੋ ਵੀਡੀਓ ਸ਼ੇਅਰ ਕਰ ਦਿਓ ਹੁਣ। Thank you so much ਜੀ।